ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਦੇਖ ਰਹੇ ਨੇ, ਮੇਰੀਆਂ ਭੈਣਾਂ, ਮੇਰੇ ਵੀਰ, ਸਾਡੇ ਬਜ਼ੁਰਗ, ਬੱਚੇ, ਸਾਰਿਆਂ ਨੂੰ ਮੇਰੇ ਦਾਤਾ ਖੁਸ਼ੀਆਂ ਦਈਂ, ਆਪਣੀ ਜ਼ਿੰਦਗੀ ਨੂੰ ਐਨ ਵਧੀਆ ਢੰਗ ਨਾਲ ਬਤੀਤ ਕਰਨ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਉਹਨਾਂ ਦੀਆਂ ਜਾਇਜ਼ ਮਨੋਕਾਮਨਾਵਾਂ ਉਹ ਪੂਰੀਆਂ ਕਰਦੀ ਮੇਰੇ ਅਕਾਲ ਪੁਰਖ, ਤੇਰੇ ਅੱਗੇ ਅਰਦਾਸਾਂ ਬੇਨਤੀ ਹੈ। ਸੋ ਅੱਜ ਤਿਆਰੀ ਕਰਤੀ ਜੀ ਆਪਾਂ ਨੇ, ਪਤਾ ਹੀ ਹੈ ਤੁਹਾਨੂੰ ਵੀ ਕਿੱਥੇ ਜਾਣਾ ਸੀਗਾ, ਮਹਾਕੁੰਭ ਦੇ ਵਿੱਚ ਪ੍ਰਯਾਗਰਾਜ, ਜਿੱਥੇ ਜਮਨਾ ਅਤੇ ਗੰਗਾ ਦਾ ਮੇਲ ਹੁੰਦਾ ਤੇ ਸਰਸਵਤੀ ਦਾ ਮੇਲ ਵੀ ਹੁੰਦਾ ਸੀਗਾ। ਸ਼ਾਇਦ ਮੈਂ ਥੋੜ੍ਹੀ ਨੌਲੇਜ ਘੱਟ ਹੋਵੇ ਵੀ ਕਹਿੰਦੇ ਸਰਸਵਤੀ ਅਲੋਪ ਹੋ ਗਈ ਹੁਣ। ਸੌਰੀ ਹੈ, ਮੈਂ ਪਹਿਲਾਂ ਹੀ ਕਹਿ ਦਿੰਦਾ, ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਸਤੇ ਉਹ ਨਹੀਂ ਗੱਲ ਵੀ ਮੈਨੂੰ ਨੌਲੇਜ ਉਸ ਚੀਜ਼ ਦੀ ਘੱਟ ਹੈ, ਪਰ ਗੰਗਾ ਅਤੇ ਜਮਨਾ ਦੋਨਾਂ ਦਾ ਉੱਥੇ ਮੇਲ ਜ਼ਰੂਰ ਹੁੰਦਾ। ਤੀਸਰੀ ਦਾ ਮੈਨੂੰ ਪਤਾ ਨਹੀਂ ਵੀ ਉੱਥੇ ਮੇਲ ਹੁੰਦਾ ਸੀ ਜਾਂ ਅੱਗੇ ਹੁੰਦਾ ਸੀਗਾ। ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਜਿਹੜਾ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਏ। ਨਾ ਤਾਂ ਮੇਰੇ ਪੜ ਪੜ ਦਾਦਾ ਨੇ ਦੇਖਿਆ ਸੀਗਾ ਇਹ ਕੁੰਭ ਦਾ ਮੇਲਾ, ਅਤੇ ਨਾ ਮੈਨੂੰ ਲੱਗਦਾ ਵੀ ਜਿਹੜਾ ਇਹ ਕੁੰਭ ਦਾ ਮੇਲਾ ਇਸ ਸਮੇਂ ਆ ਰਿਹਾ ਏ ਇੱਕ ਸੌ ਚੁਤਾਲੀ ਸਾਲ ਬਾਅਦ, ਨਾ ਮੇਰੇ ਪੜ ਪੜ ਪੋਤਾ ਦੇਖ ਸਕਦਾ ਏ। ਤਾਂ ਸਾਡਾ ਜੀਵਨ ਹੈ ਕਿਤੇ ਨਾ ਕਿਤੇ ਇਹਦੇ ਵਿੱਚ ਜੇ ਆਇਆ ਏ ਤਾਂ ਹੁਣ ਜਾ ਕੇ ਉੱਥੇ ਦੇਖ ਕੇ ਆਉਂਦੇ ਹਾਂ ਕੀ ਪ੍ਰੋਸੀਜਰ ਹੈ, ਕਿਵੇਂ ਹੈ, ਕਿਵੇਂ ਇਸ਼ਨਾਨ ਹੁੰਦਾ ਏ ਅਤੇ ਕਿੱਦਾਂ ਦਾ ਸਾਰਾ ਕੁਛ ਹੈ। ਤੁਹਾਨੂੰ ਦਿਖਾਉਣ ਦੀ ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ, ਪਰ ਹੁਣ ਇਹ ਨਹੀਂ ਪਤਾ ਵੀ ਉੱਥੇ ਜਾ ਕੇ ਨੈੱਟ ਦੀ ਕਿਆ ਸੁਵਿਧਾ ਹੋਊਗੀ। ਸਭ ਕੁਝ ਕੈਪਚਰ ਕਰਕੇ ਘਰਾਂ ਲਿਆ ਕੇ ਦਿਖਾਊਂਗਾ ਤਾਂ ਵੀ ਤੁਹਾਨੂੰ ਦਿਖਾ ਸਕਦਾ, ਜੇ ਉੱਥੇ ਤੇ ਕੁਛ ਹੀਲਾ ਵੀ ਹੀਲਾ ਬਣਦਾ ਹੋਇਆ ਤਾਂ ਮੈਂ ਉੱਥੇ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਰੈਡੀ ਹੋ ਗਿਆ ਜੀ ਮੈਂ, ਸਵਾ ਬਾਰਾਂ ਹੋ ਚੁੱਕੇ ਆ ਅਤੇ ਹੁਣ ਮੈਂ ਇੱਥੇ ਤੇ ਚਾਚਾ ਜਿਹੜਾ ਉਹ ਵੀ ਆ ਚੁੱਕਿਆ, ਥੱਲੇ ਵੇਟ ਕਰ ਰਿਹਾ ਵਿਚਾਰਾ, ਘੰਟੇ ਤੋਂ ਇੱਕ ਹੋ ਗਿਆ ਉਹਨੂੰ ਆਏ ਨੂੰ। ਅਤੇ ਮੇਰੇ ਇੱਕ ਦੋ ਕੁ ਕੰਮ ਸੀਗੇ, ਕੇ ਵਾਈ ਸੀ ਕਰਾਉਣੀ ਸੀਗੀ ਇੱਕ ਐਲ ਪੀ ਜੀ ਗੈਸ ਦੀ, ਉਹ ਵੀ ਜ਼ਰੂਰੀ ਸੀਗੀ, ਨਹੀਂ ਫਿਰ ਸਿਲੰਡਰ ਮਿਲਣੇ ਬੰਦ ਹੋ ਜਾਣੇ ਸੀਗੇ। ਅਤੇ ਹੋਰ ਵੀ ਦੋ ਤਿੰਨ ਕੰਮ ਸੀਗੇ ਇੱਕ ਵੀ, ਉਹ ਸਾਰੇ ਜੇ ਆਪਾਂ ਹੁਣ ਕੰਟਰੋਲ ਜੇ ਕਰ ਲਏ ਅਤੇ ਹੁਣ ਨਿਕਲਣਾ। ਚਾਚਾ ਥੱਲੇ ਬੈਠਾ ਇੱਥੇ ਅਤੇ ਦੋਨੇ ਜਣੇ ਮੋਟਰਸਾਈਕਲ 'ਤੇ ਸੀ, ਮੈਂ ਅਤੇ ਚਾਚਾ ਦੋਨੇ ਬਿੰਦਰਖ ਜਾਵਾਂਗੇ। ਬਿੰਦਰਖ ਤੋਂ ਮਾਸੀ ਦੇ ਮੁੰਡੇ ਨੂੰ ਨਾਲ ਲੈ ਕੇ ਉੱਥੇ ਤੋਂ ਫਿਰ ਬੱਸ ਬੈਠ ਕੇ ਅਸੀਂ ਚੰਡੀਗੜ੍ਹ, ਚੰਡੀਗੜ੍ਹ ਦੀ ਫਿਰ ਟਿਕਟਾਂ ਸਾਡੀਆਂ ਤਿੰਨ ਦੀਆਂ ਬੁੱਕ ਹੋਈਆਂ ਹੈ, ਵੇਟਿੰਗ ਲਿਸਟ ਦੇ ਵਿੱਚ ਹੈ। ਉਹ ਕਹਿੰਦੇ ਕਨਫਰਮ ਹੋਣ ਦੇ ਚਾਂਸ ਵੀ ਘੱਟ ਹੈ, ਪਰ ਜਦੋਂ ਬੁਕਿੰਗ ਹੋਈ ਵੀ ਤਾਂ ਬੈਠ ਬੂਠ ਕੇ ਇੱਧਰ ਤੱਕ ਮੁੱਕ ਜੇ ਕਰਕੇ ਵਿੱਚ ਆਪਾਂ ਚਲੇ ਹੀ ਜਾਣਾ ਹੈ। ਸੋ ਸਵਾ ਕੁ ਚਾਰ ਵਜੇ ਦੇ ਕਰੀਬ ਹੈ ਜਿਹੜੀ ਟ੍ਰੇਨ ਨੇ ਚੱਲਣਾ ਹੈ ਚੰਡੀਗੜ੍ਹ ਤੋਂ, ਅਤੇ ਹੁਣ ਚੱਲਦੇ ਹਾਂ ਜੀ। ਅਤੇ ਪਾਪ ਮੇਰਾ ਜੀ ਪਾਪਾ ਜੀ ਕਿੱਦਾਂ ਚ ਲੱਗੇ ਵੇ ਕਿ ਮੈਂ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਹ ਅਚਾਰ ਕਿੱਥੇ ਤੇ ਆਇਆ ਤਾਂ ਭਲਾ? ਮੈਂ ਰਾਤ ਖਾਧਾ, ਇਹ ਬੜਾ ਸਵਾਦ ਹੈ, ਮਿੱਠਾ ਬਣਾ ਜਿਹਾ ਹਨਾ,
ਦੇਖਿਆ ਮੈਂ ਵੀ ਆਇਆ, ਮੈਂ ਤਾਂ ਦੇਖਿਆ ਮੈਂ ਕਿੱਥੇ ਆਇਆ ਵਾ, ਮੈਂ ਵੀ ਖਾਧੀ, ਮਿੱਠਾ ਬਹੁਤ ਸੋਹਣਾ ਲੱਗਦਾ।
ਹਨਾ ਸਵਾਦ ਲੱਗਦਾ ਹਨਾ। ਗੋਭੀ ਦਾ ਅਚਾਰ ਹੈ, ਪਤਾ ਨਹੀਂ ਜੈਸਮੀਨ ਨੇ ਭੇਜਿਆ, ਇਹ ਨਹੀਂ ਪਤਾ ਕਿਹਨੇ ਭੇਜਿਆ, ਕਿੱਥੋਂ ਆਇਆ ਜਾਂ ਇੱਧਰ ਇੱਧਰ ਤੇ ਆਇਆ ਕਿੱਧਰ ਤੇ।
ਇਹ ਨਹੀਂ ਪਤਾ ਕਿੱਥੇ ਤੇ ਆਇਆ।
ਹਾਂ, ਉਹ ਸਵਾਦ ਲੱਗ ਰਿਹਾ ਨਾ, ਹਾਂ।
ਸਵਾਦ ਆ, ਬਹੁਤ ਵਧੀਆ ਬਣਿਆ ਵਾ।
ਨਾਲੇ ਹੁਣ ਗੋਭੀ ਚੱਲਦੀ ਵੀ ਹੈਗੀ ਆ, ਬੰਦਾ ਜਦ ਮਰਜੀ ਉਹ ਕਰ ਲਵੇ।
ਮੇਰਾ ਸਮਾਨ ਜੀ ਅੱਧ ਬਰਿੰਡਾ ਹਾਲ ਪੈਕ ਨਹੀਂ ਹੋਇਆ ਤੇ ਆਹ ਚਲੋ ਕੰਬਲ ਹਾਲ ਵਿੱਚ ਪਾਉਣਾ ਸੁਖਵੀਰ ਨੇ, ਚਾਚੇ ਨੇ ਵੀ ਦੋ ਕੰਬਲ ਤੇ ਵੀ ਉਹ ਮੇਰਾ ਸਮਾਨ ਦੂਆ ਗਲ 'ਚ ਪਾਉਣੇ ਵਾਲਾ ਸਾਰਾ ਕੋਲਮ ਗੱਲਮ ਉਹ ਵੀ ਪਿਆ ਇੱਕ। ਤੇ ਇੱਧਰ ਬਾਕੀ ਟੱਬਰ ਕਿੱਧਰ ਚਲੇ ਗਿਆ? ਹਾਂ।
ਅਸੀਂ ਵੀ ਨਾਲ ਚੱਲੇ ਘੁੰਮਣ, ਸਾਰੇ ਤਿਆਰ ਹੋਣ ਲੱਗ ਗਏ ਸੀ।
ਅੱਛਾ, ਕੁੰਭ ਨੂੰ। ਨਹੀਂ, ਮੈਨੂੰ ਐਂ ਦੱਸੋ, ਉਹ ਕਿਆ ਕਹਿੰਦੇ ਆਪਣਾ ਅਹ, ਉਹ ਅਚਾਰ ਕਿੱਥੇ ਤੇ ਆਇਆ ਉਹ?
ਉਹ ਅਚਾਰ ਆਇਆ ਜੀ ਮੁੱਲਾਂਪੁਰ ਤੋਂ, ਸਾਡੀ ਭੈਣ ਨੇ ਦਿੱਤਾ, ਮਨਦੀਪ ਭੈਣ ਨੇ।
ਹਾਂ, ਜਿਹੜੀ ਅੱਛਾ ਉਹ ਪਾਪਾ ਜੀ ਨੇ ਮੇਰੀ ਤਾਰੀਫ ਕਰਤੀ, ਕਹਿੰਦੇ ਸਵਾਦ ਹੈ
ਹਾਂ, ਉਹ ਭੈਣ ਨੇ ਬਹੁਤ ਪਿਆਰ ਨਾਲ ਅਤੇ ਸਤਿਕਾਰ ਆਦਰ ਨਾਲ ਬਣਾਇਆ।
ਤੁਹਾਡੇ ਸਾਹਮਣੇ।
ਨਹੀਂ ਨਹੀਂ, ਬਣਾ ਕੇ ਉਹਨਾਂ ਨੇ ਰੱਖਿਆ ਹੀ ਸੀ।
ਮਜ਼ਾ ਦਾ ਦੱਸੋ।
ਫਿਰ ਰੈਸਿਪੀ ਲੈਣੀ ਸੀ ਉਹਨਾਂ ਤੋਂ, ਬਣਾਓ ਘਰਾਂ ਲਿਆ ਕੇ ਦੋ ਫੁੱਲ ਗੋਭੀ ਦੇ ਬਣਾ ਕੇ।
ਲੈ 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 ਲੈ,
ਜ਼ਰੂਰ ਜੀ ਜ਼ਰੂਰ, ਉਹਨਾਂ ਦਾ ਨੰਬਰ ਹੈਗਾ ਮੇਰੇ ਕੋਲ, ਮੈਂ ਉਹਨਾਂ ਤੋਂ ਫੋਨ ਤੇ ਰੈਸਪੀ ਲਵਾਂਗੀ ਜੀ।
ਕਿਉਂ ਵੀ ਗੱਲ ਗੱਲ ਹੂੰ
ਠੀਕ ਹੈ ਜੀ।
ਅਚਾਰ ਚਾਰ ਕਰੀ ਜਾਂਦੀ ਆ ਹਲੇ ਵੀ। ਫੜਾ ਉਰੇ, ਹਲੇ ਨਹੀਂ ਪਾਉਣਾ ਅਚਾਰ।
ਵੈਸੇ ਅਸੀਂ ਅਚਾਰ ਪਾਉਣਾ ਨਹੀਂ ਜੀ, ਇਸ ਕਰਕੇ ਭੈਣਾਂ ਕਹਿੰਦੀਆਂ ਅਸੀਂ ਪਾ ਪਾ ਕੇ ਦੇ ਦੇਣਾ।
ਆ ਪੁੱਤ ਬੜ ਫੜਾਇਓ।
ਹਾਂ,
ਹਾਂ, ਉਹ ਵੀ ਗੱਲ ਹੈ।
ਮੈਂ ਪਾ ਲੈਣਾ।
ਇਹ ਵੀ ਗੱਲ ਆ। ਅੱਛਾ, ਆਹ ਲੈ।
ਸਤਿ ਸ੍ਰੀ ਅਕਾਲ ਬੁਲਾਓ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਹੀਂ ਤੂੰ ਸਿਰ ਕਾਹਤੇ ਲੱਗੀ ਵੀ ਬਣਾਉਣ ਦਾ?
ਕਿਉਂ ਬੰਨ ਸਕਦੀ ਰੋਪੜ ਨੂੰ ਚੱਲੀ ਆ।
ਫਿਰ ਮੇਰਾ ਜਿਹੜਾ ਕੰਮ ਕਰਨ ਵਾਲਾ ਮੈਨੂੰ ਤੋਰ ਤੂੰ ਪਹਿਲਾਂ।
ਤੁਹਾਡਾ ਵੀ ਬਸ ਹੋ ਗਿਆ, ਥੋੜਾ ਜਿਹਾ ਰਹਿ ਗਿਆ, ਇਹ ਰੋਪੜ ਨੂੰ ਜਾਣਾ। ਸਾਡਾ ਕੁੰਭ ਦਾ ਮੇਲਾ ਤਾਂ ਨੇੜੇ ਹੀ ਆ।
ਹਾਂ, ਕੰਮ ਦਾ ਮੇਲਾ ਕਹਿਣਾ ਤੇ ਮਜ਼ਾਕ ਨਹੀਂ ਕਰੀਦੀ ਹੈਗੀ, ਪਤਾ ਕਿੱਡਾ ਉਹ ਸਥਾਨ
ਰੋਪੜ ਥੋੜਾ ਜਿਹਾ ਦੂਰ ਆ।
ਇਹਨੂੰ
ਨਹੀਂ ਨਹੀਂ, ਸਾਨੂੰ ਪਤਾ
ਉਹ ਆ।
ਪਤਾ ਨਹੀਂ ਗੱਲ ਦਾ।
ਹੈ, ਬਾਰਾਂ
ਹਾਂ।
ਆਪਣਾ ਪਿਆਰ ਮਾੜਾ ਕਿਹਾ।
ਸਾਲ ਬਾਅਦ ਆਉਂਦਾ, ਬਾਰਾਂ ਸਾਲ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਰਾਂ ਸਾਲ ਬਾਅਦ ਨਹੀਂ, ਇਹ ਕੁਝ ਪੈਂਤੀ ਛੱਤੀ ਸਾਲ ਬਾਅਦ ਆਇਆ।
ਚਲੋ।
ਅੱਛਾ,
ਹਾਂ
ਪੈਂਤੀ ਛੱਤੀ।
ਇੱਕ ਸੌ ਚੁਤਾਲੀ
ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਹੈ ਵੀਰ ਜੀ।
ਹਾਂ ਹਾਂ, ਜਿਹੜਾ ਹੁਣ ਇਹ ਚੱਲੇ ਆ।
ਹਾਂ ਹਾਂ।
ਨਹੀਂ, ਦੇਖ ਲਓ ਉੱਥੇ ਕਿੰਨੇ ਉਹ ਫਿਰਦੇ ਆ ਨਾ ਜਿਹੜੇ ਸਾਧੂ ਸੰਤ ਸਾਰੇ।
ਤੈਂ ਕਿੱਥੇ ਦੇਖ ਲਿਆ? ਤੂੰ ਕਾ ਜਾਈ?
ਮੈਂ ਨਾ ਇੰਸਟਾਗ੍ਰਾਮ ਤੇ।
ਅੱਛਾ, ਜਦਾਂ ਇਹਨੂੰ ਪਤਾ ਲੱਗਿਆ ਵੀ ਵੀਰ ਜੀ ਨੇ ਉੱਥੇ ਜਾਣਾ, ਇੰਸਟਾਗ੍ਰਾਮ ਪਰ ਉੱਥੇ ਹੀ ਲੱਭਦੀ ਫਿਰਦੀ ਆ।
ਇੰਸਟਾਗ੍ਰਾਮ ਆਏ ਇੰਸਟਾ।
ਓਹ, ਕਿਰਨ ਭੈਣ ਨੂੰ ਫੋਨ ਕਰਨਾ ਤਾਂ ਮੇਰਾ ਫੋਨ ਕਿੱਥੇ ਆ?
ਹਾਂ, ਉਹ ਮੈਨੂੰ ਕਹਿੰਦੇ, ਹਾਂ, ਉਹਨੂੰ ਵੀ ਫੋਨ ਕਰਨਾ ਤਾਂ ਵੀ ਚੱਲਿਆ ਬਾਈ ਭਾਈ ਹੈਂ।
ਹਾਂ, ਉਹਦਾ ਸਾਲਾ
ਚਲੋ ਠੀਕ ਆ, ਚੱਲ ਮੇਰਾ ਸਮਾਨ ਪਾ ਦੇ ਸੀ ਵੀ ਚੱਲ ਕੇ। ਬੈਠਣ ਦਾ ਮਤਲਬ ਹੀ ਨਹੀਂ ਕੋਈ ਵੀ, ਬੈਠਣ ਦਾ ਮਤਲਬ ਹੀ ਨਹੀਂ ਕੋਈ ਵੀ।
ਹਾਂ, ਬਸ ਇੱਕ ਚਲੋ ਚਲੋ ਚਲੋ,
ਦੱਸ।
ਟਾਈਮ ਤੇ ਲੇਟ ਹੁੰਦੇ ਜਾਂਦੇ ਆ, ਖਿੱਚ ਕੇ ਰੱਖੋ ਕੰਮ ਨੂੰ।
ਇਹਨੂੰ ਪਤਾ ਹੀ ਨਹੀਂ ਗੱਲ ਤਾਂ, ਸਮਝਦੀ ਨਹੀਂ ਗੱਲ ਨੂੰ ਇਹ ਹੁਣ। ਤੇ ਪਰਨਾ ਇੱਕ ਅੱਧਾ ਜੇ ਆ ਵੀ ਪਾਉਣਾ, ਆ ਵੀ ਪਰਨਾ ਪਾ ਇਹਦੇ ਵਿੱਚ,
ਬਸ ਆਹੀ ਰਹਿੰਦਾ ਤੁਹਾਡਾ, ਆਹੀ ਰਹਿੰਦਾ ਕੰਬਲ।
ਕੰਬਲ ਵੀ ਆ, ਪਰਨਾ ਵੀ ਪਾ ਦੇ।
ਤੁਸੀਂ ਪਰਨਾ ਹਰੇਰ ਲੈ ਕੇ ਜਾਣਾ।
ਕੰਬ ਚੱਲ ਹੁਣ ਕਿਆ ਕਰੂੰਗੀ, ਪਰਨਾ ਉੱਪਰ ਪਾਉਂਗੀ,
ਮੈਂ ਉਹ ਕਹਿੰਦੀ ਸੀ ਵੀ ਰਹਿਣ ਦੇਵਾਂ, ਤਿੰਨ ਦੋ ਤਿੰਨ ਪਰਨੇ ਦੇ ਥੱਲੇ ਪਾਏ ਹੋਏ ਨੇ।
ਫੇਰ ਫਿਰ ਬੰਨ ਹੋਈ ਜਾਣੇ ਇਹ। ਚਲ। ਮੈਂ ਕਹਿੰਦਾ ਜਿਹੜਾ ਧੁੰਦਲਾ ਜਿਹਾ ਦਿਖਦਾ ਉਹਦਾ ਸਹੀ ਉਹ ਨਹੀਂ ਹੈਗਾ।
ਹਾਂ,
ਕਿਆ ਹੋ ਗਿਆ ਹੁਣ, ਕਾਹਦੀ ਟੈਨਸ਼ਨ ਹੋ ਗਈ?
ਪਾਪਾ ਜੀ ਦਾ ਕਮੀਜ਼ ਕੱਲ ਮੈਂ ਤੈਅ ਲਾ ਕੇ ਕੁਰਸੀ ਤੇ ਰੱਖਿਆ ਧੋ ਕੇ।
ਹੂੰ।
ਦੀਦੀ ਕਹਿੰਦੀ ਇਹ ਕਮੀਜ਼ ਚ ਆ, ਮੈਂ ਕੱਪੜੇ ਚੱਕ ਕੇ ਕੁਰਸੀ ਤੇ ਕਮੀਜ਼ ਨਹੀਂ ਤਾ।
ਅੱਛਾ, ਆਪਾਂ ਪੁੱਛ ਲਾ ਉਹਨੂੰ ਕਿਤੇ ਇੱਧਰ ਉੱਧਰ ਨੂੰ। ਤੇ ਪਿਆਰ ਕਰ ਮਾੜਾ ਜਿਹਾ ਉਹਨੂੰ, ਧੱਕ ਧੱਕਾ ਮੁੱਕੀ ਕਰ ਲੈ।
ਤੁਸੀਂ ਤਾਂ ਇਹਦੇ ਨਾਲ ਦਾ ਕਮੀਜ਼ ਲਿਆ। ਮੈਂ
ਕਿਆ ਕਰੂੰਗਾ ਹੁਣ, ਜਿਹੜਾ ਤੇਰਾ ਹਿਸਾਬ ਆ ਮੈਨੂੰ ਸਹੀ ਨਹੀਂ ਲੱਗਦਾ ਹੈਗਾ ਇਹ।
ਲੋੜ ਕਰਨੀ ਪੈਣੀ ਹੈਗੀ, ਪਾਪਾ ਜੀ ਨੇ ਨਹੀਂ ਲਿਆ ਹੈਗੀ।
ਹੁਣ ਲੱਤਾਂ ਫਿਰ ਲੱਭਣਾ ਪੈਣਾ ਤੁਹਾਨੂੰ।
ਤੇ ਉਹਨਾਂ ਨੇ ਮੈਂ ਤਾਂ ਕੱਲਾ ਕੱਲਾ ਕੱਪੜਾ ਪਾਉਂਗਾ।
ਮੇਰੀ ਦਵਾਈ ਦੇ ਕਿੱਥੇ ਨਾਲੇ
ਚਲੋ ਲੱਭਦੇ ਹਾਂ ਆਪਾਂ।
ਇਹ ਕਹਿੰਦੀ ਵੀ ਮੈਂ
ਸ਼ੂਗਰ ਵਾਲੇ ਬੋਲ
ਦਵਾਈਆਂ ਦੇ, ਸ਼ੂਗਰ ਵਾਲੀਆਂ ਗੋਲੀ ਦਾ ਪੱਤਾ ਦੇ ਇੱਕ ਮੈਨੂੰ।
ਸ਼ੁਕਰ ਆ ਡੱਬਾ ਪਿਆ।
ਕੱਢ
ਆ ਲਾਲ ਦੇ ਬੈਗ ਚ ਪਾ ਦੇ। ਅੱਛਾ ਵੀ ਆਈ
ਆਈ ਕਿਤੇ ਕੱਢ ਦਿਖਾ ਦਿੱਤਾ।
ਆ ਗਿਆ ਜੀ।
ਬਾਈ ਨੇ ਉਹ ਪਾਵਰ ਬੈਂਕ ਪਾ ਲਿਆ।
ਪਿਆਰ ਨਾਲ ਲਾਈ।
ਹਾਂ, ਪਾਵਰ ਬੈਂਕ ਪਾ ਲਿਆ ਮੈਂ।
ਠੀਕ ਹੈ, ਉਹ ਦੂਆ ਫੋਨ ਆ।
ਦੂਆ ਫੋਨ ਤਾਂ ਉਹ ਪਿਆ, ਮੈਂ ਕਿੱਥੇ ਲੈ ਜਾਊਂਗਾ ਹੁਣ ਉਹਨੂੰ?
ਠੀਕ ਹੈ, ਚਲੋ ਦੀਦੀ ਦੇ ਮੈਂ ਕਰ ਲੂੰਗਾ ਸੀ, ਅਸੀਂ ਕਰ ਲੂੰਗੇ ਚੇਂਜ ਚੂੰਜ। ਸਿਮ ਪਾ ਸਕਦੇ ਨਾ ਉਹ 'ਚ ਤਾਂ?
ਉਹ 'ਚ ਸਿਮ ਪਾ।
ਪਾਲਾ
ਹਾਂ, ਪਾ ਲਾ ਪਾ ਲਾ।
ਠੀਕ ਹੈ।
ਤੁਸੀਂ ਕੀ ਕਰ ਕਿਆ ਕਰਤਾ ਨਾ?
ਯਾਰ ਕੁਛ ਵੀ ਨਹੀਂ ਲੈ, ਜਦ ਇੱਕ ਪਾਸਾ ਲਾਇਆ ਵੀ ਕਿ ਤੂੰ ਆਪ ਸੋਚ।
ਪਤਾ ਨਹੀਂ ਮੇਰੀ ਸਮਝ ਤੋਂ ਪਰੇ ਕੰਮ ਜਾਂ ਮੈਂ ਖੋਲਣਾ ਜਾਂ ਇੰਨੀ ਜਗ੍ਹਾ ਬਣ ਜਾ, ਇੰਨੀ ਜਗ੍ਹਾ ਬ- ਸੁਖਵੀਰ, ਐਨ ਬਹੁਤ ਜਗ੍ਹਾ ਬਣ ਜਾਣੀ ਇਹਦੇ ਵਿੱਚ। ਹੁਣ ਤੁਸੀਂ ਪਾੜਨੇ ਵਾਲਾ ਕੰਮ ਕਰ ਲਿਆ, ਜਗ੍ਹਾ ਬਣਦੀ ਹੈ ਵਿੱਚ ਉਹਦੇ, ਜੇ ਲਾਉਂਗੇ ਸਹੀ ਢੰਗ ਨਾਲ ਤਾਂ ਹੈ। ਆ ਜਮਾ ਆਹ ਏਰੀਆ ਖਾਲੀ ਪਿਆ ਲੈ।
ਹਾਂ,
ਆ ਟੁੱਟ ਗਿਆ।
ਚਲੋ
ਅੱਛਾ।
ਵਾਹਿਗੁਰੂ ਸਤਨਾਮ। ਇੱਕ ਤਾਂ ਖੰਘ ਨੇ ਦੁਖੀ ਕਰਿਆ ਪਿਆ ਯਾਰ।
ਉਹ ਖੰਘ ਵਾਲੀ ਦਵਾਈ ਉਹ ਪਈਆਂ ਵਿੱਕੀ, ਤਿੰਨ
ਕਿਹੜੀ?
ਬੀਜੀ ਦਾ
ਖੁਰਾਕਾਂ, ਮੈਂ ਇੱਕ ਖੁਰਾਕ ਕਰੇ ਮੈਨੂੰ ਆਰਾਮ ਆ ਗਿਆ।
ਆਰਾਮ ਆ ਗਿਆ। ਚਾਰ ਖੱਟਾ ਖਾਦਾ ਵਾ ਤਾਂ ਨਾ ਜਨ ਠੀਕ ਹੋ ਗਈ।
ਹਾਂ,
ਮੈਂ ਤਾਂ ਬਥੇਰੀ ਵਾਰ ਵਿਕਣ ਨੂੰ ਕਿਹਾ ਵੀ ਨਾ ਖਾਇਆ ਕਰ
ਮੈਂ ਕਿਹੜਾ ਖੱਟਾ ਖਾਧਾ?
ਬਾਈ ਨੇ ਖਾਦਾ ਥਾ।
ਅਚਾਰ।
ਕਦ
ਆਈ ਨੇ ਖਾਧਾ, ਧੱਕੇ ਨਾਲ ਗਲ ਪੈਣ ਨੂੰ ਫਿਰ ਜਾਂਦੇ ਮੇਰੇ ਤਾਂ।
ਤੁਸੀਂ ਖਾਦਾ ਨਹੀਂ ਪਹਾੜ ਚ ਮਾਮੀ ਕੋਲ ਚਾਰ ਖੱਟਾ? ਤੁਹਾਡਾ ਤਾਂ ਗਲ ਪੜ ਹੋਇਆ ਤਾ।
ਲੈ ਕੇ ਵੀ ਆਂਦਾ ਵਾ। ਨਾ ਨਾ ਨਾ, ਮਾਮੀ ਕੋ ਜਾਣ ਤੇ ਪਹਿਲਾਂ ਹੀ ਜਾਂਦੇ ਹੋ, ਠੰਡੀ ਹਵਾ ਦੇ ਗੱਲ ਹੋ ਗਿਆ ਦਾ ਕੰਮ ਖਰਾਬ ਮੇਰਾ।
ਹਾਂ,
ਹੂੰ।
ਠੀਕ ਹੈ, ਠੀਕ।
ਦਵਾਈਆਂ ਵਾਤੇ ਪਾਤੇ
ਹਾਂ, ਦਵਾਈ ਪੱਤਾ ਇੱਕ ਪਾਤਾ।
ਬਾਕੀ।
ਇੱਕੋ ਦੀ ਲੋੜ ਸੀਗੀ। ਹਾਂ ਚਲੋ ਠੀਕ ਆ ਜੀ, ਮਿਲਦੇ ਆ ਜੀ ਤੁਹਾਨੂੰ ਹੁਣ ਗਾਹਾਂ ਜਾ ਕੇ ਮਾਸੀ ਦੇ ਕੋਲੇ। ਪਹੁੰਚ ਗਏ ਜੀ ਮਾਸੀ ਦੇ ਕੋਲ, ਮਾਸੀ ਦੇ ਨਗਰ। ਬਹੁਤ ਸਪੀਡ ਗੱਲ ਆਏ। ਦਾੜੀ ਮੇਰੀ ਆਲੇ ਦੁਆਲੇ ਨੂੰ ਫੈਲਰ ਗਈ। ਯਾਨੀ ਅੱਜ ਜਿਹੜੇ ਰਸਤੇ ਨੂੰ ਆਇਆ ਨਾ ਮੈਂ, ਉਹ ਰਸਤੇ ਨੂੰ ਬਹੁਤੀ ਧੂੜ ਮਿੱਟੀ ਜੀ ਹੈ ਨਹੀਂ ਸੀ, ਬਚਾਓ ਜਾ ਰਿਹਾ। ਮਾਸੀ ਮੇਰੀ ਚੱਕੀ ਫਿਰਦੀ ਕੁਰਸੀਆਂ ਮੇਰੇ ਵਾਸਤੇ ਦੱਸ।
ਨੇਤੇ ਚਾਚੂ, ਨੇਤੇ ਚਾਚੂ,
ਪੈਰੀ ਪੈਣਾ ਮਾਤਾ।
ਨੇਤੇ ਚਾਚੂ,
ਠੀਕ ਹੈ, ਸੱਚੀ ਠੀਕ ਹੈ ਨਾ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨੇਤੇ ਚਾਚੂ, ਇਹ ਜੈਸੀ ਕਹਿੰਦੀ ਮਾਰਦੀ ਲੱਕੜ ਦੀ।
ਹਾਂ, ਉਹ ਤੁਹਾਡੀ ਗੰਦੇ ਸਾਲੇ, ਸਤਿ ਸ੍ਰੀ ਅਕਾਲ ਜੀ ਬੰਦੇ।
ਝੂਠ। ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ, ਜੈਸੀ ਬੋਲਦੀ।
ਜੈਸਰੀ ਦੀ ਕਾਈ ਹੋ ਜਾਣੀ ਆ ਬਲਾ। ਸਤਿ ਸ੍ਰੀ ਅਕਾਲ।
ਨਹੀਂ ਆ ਬੋਲਦਾ, ਝੂਠ ਬੋਲਦਾ, ਸਭ ਤੋਂ ਗਾਲਾਂ ਕੱਢਦਾ। ਸਾਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੱਲ ਬੈਠ ਨਾ, ਗਿਰ ਗਿਆ ਲੱਤ ਮਾਰਾ ਤੜਾ ਲਿਓ ਮੇਰੇ ਪੁੱਤ, ਲੱਤ ਮਾਰਾ ਤੜਾ ਲਿਓ। ਚਲੋ ਬੈਠੇ ਜੀ, ਕੋਈ ਗੱਲ ਨਹੀਂ ਮਾਤਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚਾਚੇ ਤੂੰ ਬੈਠ ਜਾ ਕੁਰਸੀ 'ਤੇ, ਮਾਸੀ ਨੂੰ ਬੈਠਣ ਦੇ, ਦੋ ਗੱਲਾਂ ਮਾਰ ਲੈਣ ਦੇ ਮੈਨੂੰ ਇਹਨੂੰ ਹੋਊਗਾ।
ਹਾਂ ਮਾਸੀ, ਇੱਧਰ ਆ, ਧੁੱਪ ਚ ਤੂੰ ਫੇਰ ਛਾਂ ਚ ਬਹਿ ਗਈ।
ਆ ਜਾ।
ਧੁੱਪ ਤੇ ਬੈਠ।
ਹੋਰ ਸੁਣਾ ਮਾਸੀ। ਪੁੱਤ ਬੇਬੇ ਨੂੰ ਬੈਠ ਜਾਣ ਦੇ ਮੇਰੇ ਪੁੱਤ। ਉਹ ਸੁਣੇ ਕਾਕੇ,
ਮੈਂ ਗੁਰਦੁਆਰੇ ਤੇ ਆ ਗਈ।
ਬੇਬੇ ਨੂੰ ਬੈਠ ਜਾਂਦੇ। ਗੁਰਦੁਆਰੇ ਤੇ ਆ ਗਈ, ਤੈਨੂੰ ਪਤਾ ਲੱਗ ਗਿਆ ਵੀ ਨੇਤਰ ਆ ਰਿਹਾ ਨਾ?
ਹਾਂ। ਹਾਂ, ਵੀ ਮੈਂ ਜਾਂਦੀ ਨਹੀਂ ਸੀ।
ਅੱਛਾ,
ਮੈਂ ਕਿਹਾ ਨੇਤਰ ਨੇ ਕਹਿਣਾ ਵੀ ਰੋਜ਼ ਹੀ ਰਲ ਜਾਂਦੀ ਗੁਰਦੁਆਰੇ।
ਹਾਂ, ਵੀ ਜਦੋਂ ਪਤਾ ਹੁਣ ਤਾਂ ਮੈਂ ਦੋ ਦਿਨ ਪਹਿਲਾਂ ਦੱਸਤਾ ਤਾ ਵੀ ਮੈਂ ਆ ਰਿਹਾ, ਵੀ ਜੇ ਹੁਣ ਵੀ ਗੁਰਦੁਆਰੇ ਚਲੇ ਗਈ ਮੈਂ ਵੀ ਗੁੱਸੇ ਹੋ ਜਾਣਾ ਤਾਂ ਮੈਂ ਜਦੇ। ਨਹੀਂ, ਮੈਂ ਸੋਚਿਆ ਵੀ ਤਾਂ ਮੈਂ ਚਾਚੇ ਨੂੰ ਆਉਂਦਾ ਹੁੰਦਾ ਕਹਿੰਦਾ ਹੁੰਦਾ ਮੈਂ ਕਿਹਾ ਵੀ ਅ, ਮਾਸੀ ਸ਼ਾਇਦ ਗੁਰਦੁਆਰੇ 'ਚ ਹੋਵੇ, ਵੀ ਅਸੀਂ ਸਾਨੂੰ ਹੁਣ ਥੋੜੇ ਲੇਟ ਸੀਗੇ ਤਾਂ ਕਰਕੇ।
ਨਾ ਨਾ, ਮੈਂ ਆ ਗਈ। ਹੂੰ।
ਹਾਂ, ਲਾ thank you ਭਾਬੀ। ਪਾਣੀ ਪੀ ਲੈ ਵੀ ਚਾਚਾ।
ਮੇਰਾ ਪਤੰਗ ਨਾ ਮਾਰ ਦਿਓ। ਮੇਰਾ ਮੇਰਾ ਪਤੰਗ ਮਾਰ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ, ਸਾਰੇ ਰਾਜੀ ਖੁਸ਼ੀ ਰਹਿਣ ਜੀ। ਤੇ ਹੁਣ ਅਸੀਂ
ਸਰ। ਹਾਂ, ਹੁਣ ਅਸੀਂ
ਜਾ ਰਹੇ ਹਾਂ ਜੀ ਪ੍ਰਯਾਗਰਾਜ, ਇਲਾਹਾਬਾਦ ਟੂ ਪ੍ਰਯਾਗਰਾਜ, ਚੰਡੀਗੜ੍ਹ ਤੇ ਇਲਾਹਾਬਾਦ ਚ।
ਪ੍ਰਯਾਗਰਾਜ। ਹਾਂ ਵੀ ਇਹ ਮੈਨੂੰ ਨਹੀਂ ਪਤਾ, ਇਹ ਤੈਨੂੰ ਹੀ ਪਤਾ, ਤੂੰ ਪੜ੍ਹਿਆ ਲਿਖਿਆ ਜ਼ਿਆਦਾ ਜੀ।
ਹੁਣ ਤਾਂ ਮਾੜਾ ਜਿਹਾ ਸਰਚ ਜਿਹਾ ਕਰਿਆ ਤਾਂ, ਬਾਕੀ ਤਾਂ ਹੁਣ ਦੱਸੂਗੀ ਟ੍ਰੇਨ।
ਬਈ ਇਹ ਇਹ ਟ੍ਰੇਨ ਦੱਸੂਗੀ ਇਹ ਜੀ, ਇਹਨੇ ਕੀਤੀ ਹੋਈ ਹੈ ਐਮ ਏ ਹੈ ਇਹ, ਐਮ ਏ ਪਾਸ ਹੈ ਜੀ ਇਹ।
ਹਾਂ,
ਮੈਂ ਹੈਗਾ ਜੀ ਟੈਂਥ ਪਾਸ, ਇਹ ਐਮ ਏ ਪਾਸ ਹੈ ਇਹ, ਮਤਲਬ ਐਮ ਐਮ ਏ ਕਹਿਣ ਦਾ ਮਤਲਬ ਇਹ ਜਲ
ਟ੍ਰੇਨ ਕਿਹੜੇ ਸੈਕਟਰ 'ਚ ਮਿਲੂਗੀ ਆਪਾਂ ਨੂੰ?
ਟ੍ਰੇਨ ਇਹ ਦੇਖਣੀ ਪੈਣੀ ਕਿਹੜੇ ਸੈਕਟਰ 'ਚ ਮੈਨੇ ਟ੍ਰੇਨ ਲਿਖਿਆ ਪਾ ਉਹਦੇ ਪਰ ਸੈਕਟਰ ਸੂਟਰ ਕੋਈ
ਲਿਖਿਆ ਵਾ ਹੋਣਾ।
ਸਰਚ ਮਾਰ ਲੂੰਗਾ।
ਸਰ।
ਬੁਕਿੰਗ ਤਾਂ ਉੱਥੇ ਹੁੰਦੀ ਸਤਾਰਾਂ ਸੈਕਟਰ ਦੇ ਬੈਕ ਸਾਈਡ।
ਬੁਕਿੰਗ ਕਾਹਦੀ ਬੁਕਿੰਗ?
ਹੂੰ, ਜਿਹੜੀ ਟ੍ਰੇਨਾਂ ਟਰੂਨਾਂ ਵਾਲੀ ਜਿਹੜੀ ਪਹਿਲਾਂ ਹੋਇਆ ਕਰਦੀ ਸੀ, ਹੁਣ ਤਾਂ ਆਨਲਾਈਨ ਹੀ ਹੋ ਜਾਂਦੀ। ਪਹਿਲਾਂ ਟਿਕਟਾਂ ਟੂਕਟਾਂ ਉੱਥੇ ਤੇ ਮਿਲੇ ਕਰਦੇ।
ਹਾਂ ਤਾਂ ਹੂੰ
ਹੁਣ ਨਹੀਂ ਚੱਕਰ ਮੈਂ ਪਤਾ ਨਹੀਂ
ਹਾਏ ਮੇਰੇ ਪੁੱਤ ਕੋ ਪਤੰਗ ਕਿੰਨੇ ਸੋਹਣੇ ਸੋਹਣੇ, ਬੱਲੇ ਬੱਲੇ ਬੱਲੇ।
ਲੈ ਜਾ।
ਲੈ ਜਮਾ ਇਹ ਕਰਨ ਨੂੰ ਦੇ ਦੇਵਾਂ ਫਿਰ ਮੈਂ?
ਨਾ, ਮੈਂ ਲਈ ਆਣਾ, ਤੇਰੇ ਘਰ ਉਡਾਊਗਾ।
ਹਾਂ, ਅੱਛਾ
ਇਹ ਤਾਂ ਤਿਆਰੀ ਕਰੀ ਬੈਠਾ, ਕਹਿੰਦਾ ਉੱਥੇ ਜਾ
ਗੱਟੂ ਲੈਣਾ ਮੈਂ, ਮੇਰਾ ਗੱਟੂ।
ਫੱਟੂ ਦੇ ਦੂੰਗਾ।
ਨਹੀਂ ਤੈਂ ਕੁਛ ਬਾਈ ਜੀ ਕੱਪੜੇ ਉਧਰ ਠੰਡ ਹੈ, ਉਹਦੇ ਹਿਸਾਬ ਵਾਲੇ ਪਾਉਣੇ ਆ,
ਉੱਥੇ ਆਲੇ ਦੁਆਲੇ ਪਾਣੀ ਆ, ਆਪਾਂ ਪਾਣੀ ਦੇ ਗੱਭੇ ਹੋਣਾ।
ਠੀਕ ਨਾ
ਇਹ ਗੱਟੂ ਲੈ
ਗੱਭੇ ਪਾਣੀ ਉਹ ਆ ਉੱਥੇ।
ਠੰਡ ਆ ਉੱਥੇ।
ਨਾ ਕੱਪੜੇ ਮੈਂ ਦੂਆ ਕੋਟ ਪਾ ਲੈਣਾ ਇੱਕ ਹੋਰ।
ਹਾਂ, ਆ ਤੇਰੇ ਬੈਗ ਹੈ?
ਨਾ, ਇਹ ਤਾਂ ਮੇਰਾ ਹੈ।
ਅੱਛਾ ਅੱਛਾ, ਫਿਰ ਤਾਂ ਠੀਕ ਹੈ। ਮੈਂ ਕਿਤੇ ਮੈਂ ਕਹਿੰਦਾ ਕਿਤੇ ਇੰਨੇ ਕੁ ਰੱਖ ਲੈ ਲਿਆ ਕੇ।
ਨਾ ਨਾ ਬੈਗ ਨਾ ਨਾ, ਦੂਆ ਬੈਗ ਇੱਕ ਮੈਂ ਵਧੀਆ ਜਿਹਾ ਕੋਟ ਪਾ ਲੈਣਾ ਠੰਡੜ ਤੇ।
ਹਾਂ, ਕਿਉਂਕਿ ਆ ਵੀ ਥੱਲੇ ਨੂੰ ਪਾਉਣੇ ਵਾਲੇ ਕੱਪੜੇ ਲਾ ਲਾ, ਕੁਝ ਵੀ ਲਾ ਲਾ। ਪੁੱਤ ਫੜੀ ਰੱਖ ਲੈ, ਮੈਂ ਲੈ ਕੇ ਜਾਂਦਾ।
ਹਾਂ, ਇਹਨਾਂ ਇਹਨਾਂ ਨੂੰ ਤਾਂ ਪਾਏ ਦਿੰਦੇ।
ਫੜ ਤਾਂ ਸਹੀ ਇਹਨੂੰ, ਮੇਰਾ ਮੋਟਰਸਾਈਕਲ ਪਰ ਰੱਖ ਨਹੀਂ ਹੋਣਾ, ਫੜ ਲਾ ਹਲ। ਮੈਂ ਗੱਡੀ ਲੈ ਕੇ ਆਉਂਦਾ ਪੁੱਤ, ਮੈਂ ਗੱਡੀ ਮੰਗਵਾਈ ਹੋਈ ਹੈ, ਬੁੱਗਾ ਲੈ ਕੇ ਗਿਆ ਵਾ ਗੱਡੀ।
ਝੂਠ।
ਝੂਠੇ ਆ ਫਿਰ, ਹੋਰ ਕੀ ਹੁੰਦਾ। ਹਾਂ,
ਅੱਧੇ ਜੀ ਵੀਡੀਓ ਦੇਖਦੀ ਆ ਫੋਨ ਦੀ।
ਐ ਫੋਨ ਦੀ ਵੀਡੀਓ ਦੇਖੀ ਦੀ? ਇਹ ਰਾਤ ਚੜ੍ਹਾਈ ਕਰ ਗਿਆ ਦਾ ਫੋਨ, ਇਹ ਬਚ ਗਿਆ।
ਅੰਬ ਵਾਲੀ ਅੰਬ, ਮੇਰੇ ਅੰਬ ਵਾਲੀ ਅੰਬ,
ਕਾਹਤੇ?
ਇਹ ਰਾਤ ਮੈਂ ਉੱਥੇ ਨੂੰ ਗਿਆ ਵਾ ਤਾਂ ਜੀ ਆਪਣਾ ਅ, ਮਿੱਲ ਨੂੰ,
ਪੈਨ ਵਾਲੀ ਪੈਨ।
ਅਭੀ ਚੁੱਪ ਪੁੱਤਰ, ਗੱਲ ਕਰ ਲੈ।
ਹਾਂ।
ਮਿੱਲ ਨੂੰ ਗਿਆ ਵਾ ਤਾਂ ਆਉਂਦੇ ਆਉਂਦੇ ਉੱਧਰ ਤੇ ਚਲੋ ਮੈਨੂੰ ਮੇਰੇ ਪਿੰਡ ਵਾਲਾ ਕਾਲਾ ਮਿਲ ਗਿਆ।
ਹਾਂ।
ਅ, ਕਾਲਾ ਕਹਿੰਦਾ ਚੱਲ ਟਰੈਕਟਰ ਪਰ ਚੱਲਦੇ ਹਾਂ। ਮੈਂ ਕਿਹਾ ਚੱਲ ਟਰੈਕਟਰ ਪਰ ਚੱਲਦੇ ਹਾਂ ਬਾਈ। ਅ, ਬਿਲਕੁਲ ਆ ਗਿਆ ਨਦੀ ਦੇ ਵਿੱਚ ਆ ਕੇ ਮੈਨੂੰ ਚਲੋ ਪ੍ਰੈਸ਼ਰ ਬਣਿਆ ਬਾਥਰੂਮ ਦਾ, ਮੈਂ ਕਿਹਾ ਚੱਲ ਬਾਥਰੂਮ ਕਰ ਲੈਂਦਾ। ਮੈਂ ਜਿਹੜਾ ਕੋਟ ਪਾਇਆ ਪਤਾ ਉਹਦੀ ਅ, ਉਹ ਅ, ਜੇਬ ਇਹੋ ਜਿਹੀ ਹੋਇਆ, ਮੈਂ ਪਹਿਲਾਂ ਹੱਥ 'ਚ ਫੜ ਕੇ ਆਇਆ ਸਿਰੇ ਤੇ ਲੈ ਕੇ ਸਿਰੇ ਤੱਕ।
ਅੱਛਾ,
ਚਾਚੂ, ਮੇਰੇ ਪਾਪਾ ਨੇ ਨਵਾਂ ਫੋਨ ਲੈ ਲਿਆ।
ਮੈਂ ਕਿਹਾ ਵੀ ਵਿ- ਹਾਂ ਕੰਗ੍ਰੈਚੁਲੇਸ਼ਨ।
ਮੈਂ ਮੈਂ ਲੈਤਾ, ਮੈਂ ਲੈਤਾ।
ਅਭੀ ਗੱਲ ਕਰਨ ਦੇ।
ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਮੈਂ ਕਿਹਾ ਵੀ ਵਿੱਕੀ ਦਾ ਫੋਨ ਆ ਸਕਦਾ ਕਿਸੇ ਵੀ ਟਾਈਮ, ਮੈਂ ਹੱਥ 'ਚ ਫੜ ਰੱਖਿਆ।
ਲੈਤੇ ਚਾਚੂ, ਲੈਤੇ ਚਾਚੂ।
ਉੱਥੇ ਜਦ ਮੈਂ ਉੱਤਰ ਉੱਤਰ ਕੇ ਬਾਥਰੂਮ ਕਰਕੇ ਦੁਬਾਰਾ ਟਰੈਕਟਰ 'ਤੇ ਚੜ੍ਹਿਆ, ਜਦ ਮੈਂ ਉਤਰ ਕੇ ਬਾ- ਦੁਬਾਰਾ ਟਰੈਕਟਰ 'ਤੇ ਚੜ੍ਹਿਆ ਤਾਂ ਜਦੋਂ ਜੇਬ 'ਚ ਤੇ ਗਿਰ ਗਿਆ ਨਦੀ 'ਚ।
ਨਦੀ 'ਚ?
ਹਾਂ, ਬਾ ਫਿਰ ਮੁੜ ਕੇ ਪਿੰਡ ਆ ਗਏ ਜਾਂ ਪਿੰਡ ਆ ਕੇ ਹੱਥ ਪੱਲਾ ਮਾਰ ਕੱਲ, ਹਾਂ, ਸ਼ਾਮ ਨੂੰ ਹਨੇਰੇ ਹੋਏ ਤਕਰੀਬਨ ਨੌ ਨੌ ਵਜੇ।
ਕੱਲ ਹੋਇਆ ਇਹ ਕੰਮ? ਸ਼ਾਮ ਜੇ ਨੂੰ। ਕਿਹੜਾ ਨੇਰੇ ਹੋਇਆ? ਮੇਰਾ ਘੰਟੇ ਦੋ ਘੰਟੇ ਪਹਿਲਾਂ ਮੈਂ ਉੱਥੇ ਗਿਆ ਤਾ ਕ੍ਰੈਸ਼ਰ ਪਰ।
ਹਾਂ,
ਅਸੀਂ ਮੈਂ ਰਵੀ ਦੋਨੇ ਤੇ ਅਸੀਂ ਉਹਨਾਂ ਦੇ ਦਫ਼ਤਰ 'ਚ ਫੋਨ ਰੱਖ ਕੇ ਕਿਲੋਮੀਟਰ ਲੰਘੇ, ਫੋਨ ਉੱਥੇ ਹੀ ਰਹਿ ਗਿਆ। ਉਹਨਾਂ ਨੇ ਫੋਨ ਕਰਿਆ, ਕਹਿੰਦੇ ਤੁਹਾਡਾ ਫੋਨ ਰਹਿ ਗਿਆ।
ਚਲੋ ਉਹ ਤਾਂ ਦੱਸਤਾ ਸਾਨੂੰ ਤਾਂ ਹੁਣ।
ਤੂੰ ਹੀ ਘਟਨਾ ਤੇਰੀ, ਹੁਣ ਤੂੰ ਦੱਸ ਵੀ ਤੇਰਾ ਕਿੱਕਣਾ ਮਿਲਿਆ।
ਮੈਨੂੰ ਕਿਹਾ ਫਿਰ ਮੁੜ ਕੇ ਆ ਕੇ ਜਦ ਮੈਂ ਹੱਥ ਪੱਲੇ ਮਾਰੇ, ਮੈਂ ਕਿਹਾ ਚੱਕ ਮੋਟਰਸਾਈਕਲ, ਕਾਲੇ ਨੂੰ ਕਿਹਾ, ਮੈਂ ਫੋਨ ਗਿਰ ਗਿਆ ਉਹ ਮੇਰੇ ਹੋਰ ਘਰ ਤੇ ਫਿਰ ਨਦੀ 'ਚ ਵਾਪਸ ਗਏ ਅਸੀਂ।
ਹਾਂ ਹਾਂ, ਘਰ ਤੇ ਆਇਆ ਵਾਪਸ। ਅੱਛਾ
ਨਦੀ ਬਹੁਤੀ ਦੂਰ ਨਹੀਂ ਸਾਡੇ ਪਿੰਡ, ਜਿਹੜੀ ਉਹ ਨੇੜੇ ਹੀ ਹੈ ਨਦੀ।
ਅੱਛਾ ਅੱਛਾ।
ਜਾਂ ਫਿਰ ਉੱਥੇ ਦੇ ਗਏ ਜਾ ਕੇ, ਮਹਾਂ ਵੀ ਉੱਥੇ ਹੀ ਹੋਊਗਾ ਗਿਰਿਆ, ਵੀ ਮਹਾਂ ਇਹਦੀ ਜੇਬ ਥੋੜ੍ਹੀ ਜ਼ਿਆਦਾ ਹੀ ਖਰਾਬ ਆ, ਵੀ ਟਰੈਕਟਰ ਚੜ੍ਹਦੀ ਚੜ੍ਹਦੀ ਚੜ੍ਹਦੇ ਚੜ੍ਹਦੀ ਗਿਰ ਗਿਆ ਹੋਣਾ ਮਹਾਂ।
ਰਵੀ ਚੁੱਪ।
ਬਹੁਤ ਉੱਥੇ ਜਾਂਦੇ ਸਾਹਮਣੇ ਹੀ ਪਿਆ ਤਾ ਜਦੇ।
ਸ਼ੁਕਰ।
ਹਾਂ, <laughs> ਮਹੀਨਾ ਵੀ ਨਹੀਂ ਤਾਂ ਹੋਇਆ।
ਹੋਰ ਕਿਆ, ਲੱਖ ਰੁਪਏ ਦਾ ਫੋਨ ਹੈ। ਕਿੰਨੇ ਦਾ? ਇੱਕ ਲੱਖ ਕਿੰਨੇ ਦਾ?
ਇੱਕ ਲੱਖ ਪੰਜ ਹਜ਼ਾਰ ਦਾ ਲੱਤਾ ਤਾਂ।
ਲੱਖ ਪੰਜ ਹਜ਼ਾਰ ਦਾ ਫੋਨ ਹੈ ਫੇਰ।
ਹੂੰ, ਚੱਲੀਏ ਫਿਰ ਮਿੱਤਰਾ। ਹੁਣ ਮੈਨੂੰ ਆਇਆ ਦੱਸ ਵੀ ਹੋਰ ਤੇ ਸੁੱਖ ਸਾਧਨ ਕਿਆ ਬਣਨਾ ਆਪਣਾ ਜਾਣ ਦਾ। ਉਹ ਲੈ ਮਿਲੋ ਜੀ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੁੱਖ ਸਾਧਨ ਯਾਰ ਹੁਣ
ਬੱਲੇ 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 ਬੱਲੇ,
ਕਿਆ ਕਰੀਏ, ਮੋਟਰਸਾਈਕਲ ਲੈ ਚੱਲੀਏ?
ਵਾਹਿਗੁਰੂ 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 ਵਾਹਿਗੁਰੂ।
ਮੋਟਰਸਾਈਕਲ ਉੱਥੇ ਖੜਾ ਦੂੰਗਾ ਪ੍ਰਾਹੁਣੇ ਕੋਲ।
ਐਦਾਂ ਕਰਦੇ ਆ, ਪ੍ਰਾਹੁਣੇ ਕੋਲ ਨਾ ਖੜਾ ਦਈਏ ਮੋਟਰਸਾਈਕਲ।
ਪ੍ਰਾਹੁਣੇ ਕੋਲ ਕਿੱਥਾ ਖੜਾਉਂਗੇ ਯਾਰ?
ਵਰਕਸ਼ਾਪ
ਹਾਂ, ਅੰਦਰ ਖੜੂੰਗੇ ਨਹੀਂ ਮੋਟਰਸਾਈਕਲ, ਦੋਹੇ ਖੜ ਜਾਣੇ ਉਹਦੇ ਕੋਲ। ਫੋਨ ਕਰਕੇ ਪੁੱਛ ਲੈਂਦੇ ਉਹਨੂੰ
ਵਰਕਸ਼ਾਪ ਤੇ ਸ਼ਾਮ ਨੂੰ ਜਾਂਦੇ ਲਾ ਲਿਆ ਕਰਨੀ ਉਹਨੇ ਅੰਦਰ।
ਨਾ, ਪੱਕੇ ਹੀ ਅੰਦਰ ਖੜਾ ਦੇਣੇ ਮੈਂ ਪਹਿਲਾਂ ਹੀ, ਵੀ ਇੱਥੇ ਤੇ ਛੇੜਨੇ ਨਹੀਂ ਤਾਂ
ਦੇਖ ਲੈ, ਨਹੀਂ ਫਿਰ ਕਿਸੇ ਉਦੋਂ ਛੜਾ ਦਿੰਨੇ ਆਪਣਾ ਜਿਹੜਾ ਸਟੈਂਡ ਹੁੰਦਾ
ਫਿਰ ਕਿੱਥੇ ਖੜਾਉਣਾ ਦੱਸ ਕਿਹਦੇ ਚ? ਨਹੀਂ, ਸਟੈਂਡ ਵਿੱਚ ਮੇਰਾ ਚੰਡੀਗੜ੍ਹ ਨਹੀਂ ਬਣਨਾ ਹੈਗਾ, ਮੇਰੇ ਵਾਲੇ ਦਾ ਤਾਂ ਔਖਾ ਹੀ ਹੈ ਕੰਮ।
ਮੁੱਲਾ ਪਰ ਹੋਣਾ ਸਟੈਂਡ
ਮੁੱਲਾਂ
ਪਤਾ ਨਹੀਂ ਨਹੀਂ ਫਿਰ ਜੇ ਤਾਂ ਤੈਨੂੰ ਪਤਾ ਹੈ ਫਿਰ ਤਾਂ ਚੱਲ।
ਬੈਰੀਅਲ ਪਰ।
ਉਹ ਚਾਚੇ ਚਾਹ ਪੀ ਲੈ ਭਾਈ, ਠੰਡੀ ਹੋ ਰਹੀ ਵਿਚਾਰੀ ਫੜੀ ਬੈਠੀ ਹੈ।
ਮੁੱਲਾਂ ਪਰ ਨਹੀਂ।
ਮੈਨੂੰ ਲੱਗਦਾ ਬੈਰੀਅਲ ਪਰ ਮੈਂ ਮੈਂ ਫੋਨ ਕਰਦਾ ਕਿਸੇ ਨੂੰ,
ਮੈਂ ਯਾਰ ਮਾਸੀ ਨੂੰ ਅੱਧੀ ਅੱਧੀ ਦੇ।
ਮੰਮੀ ਤਾਂ ਪੀਣੀ ਮੰਮੀ ਚਾਹ?
ਮੈਂ ਫੋਨ ਕਰਕੇ ਦੇਖ।
ਮੈਂ ਪੁੱਛਦੀ ਆ ਉਹ।
ਨਹੀਂ, ਮੈਂ ਤੂੰ ਪ੍ਰਾਹੁਣੇ ਦੀ ਦੁਕਾਨ 'ਚ ਕਿਆ ਕਹਿੰਦਾ, ਪ੍ਰਾਹੁਣੇ ਦੀ ਦੁਕਾਨ 'ਚ?
ਮੇਰੇ ਹਿਸਾਬ ਨਾਲ ਉਹ ਯਾਰ ਉੱਥੇ ਤੈਨੂੰ ਪਤਾ ਹੀ ਹੈ, ਫਿਰ ਅੰਦਰ ਬਾਹਰ ਕਰੂਗਾ ਅਗਲਾ, ਉਹਦੇ ਕੋਲ ਜਗ੍ਹਾ ਪੂਰੀ,
ਨਹੀਂ, ਆਪਾਂ ਨੇ ਸਿਰੇ ਪਰ ਲਾ ਦੇਣੇ ਐਨ ਐਂਡ 'ਚ।
ਦਿੱਕਤ ਨਾ ਹੋਵੇ ਉਹਨੂੰ,
ਹਾਂ, ਜੇ ਦਿੱਕਤ ਚੱਲ ਉੱਥੇ ਜਾ ਕੇ ਦੇਖਾਂਗੇ ਵੀ ਕਿਆ ਪਲਾਨ ਆ।
ਠੀਕ ਨਹੀਂ ਗੱਲ? ਕਿਉਂਕਿ ਉਹਦਾ ਕੰਮ ਦਾ ਕ- ਹੋਇਆ ਕੰਮ ਆਉਂਦਾ ਜਾਂਦਾ ਰਹਿਣਾ।
ਨਹੀਂ, ਥਾਣੇ ਵਾਲਿਆਂ 'ਚ ਉਹਨਾਂ ਨੂੰ ਕਹਿਣਗੇ ਸਾਡਾ ਚਲਾਨ ਕੱਟ ਦਿਓ ਜੀ, ਆ ਕੇ ਛਡਾ ਲੂੰਗੇ ਅਸੀਂ। ਸਵਾਲ ਕੇ ਰੱਖਣਗੇ ਉਹ ਚਾਚੇ, ਉੱਥੇ ਥਾਣਾ ਇੱਕ ਥਾਣੇ 'ਚ ਜਮ੍ਹਾਂ ਕਰਾ ਦਾਂਗੇ ਭਾਈ ਵੀ ਸੌ ਪੰਜਾਹ ਰੁਪਏ ਦਾ ਚਲਾਨ ਕੱਟ ਦਿਓ।
ਵੀ ਸਾਨੂੰ ਸਟੈਂਡ ਤੇ ਜਗ੍ਹਾ ਨਹੀਂ ਮਿਲੀ।
ਚਲੋ ਦੇਖਦੇ ਦੇਖਦੇ ਹਾਂ ਜੀ ਕਿਆ ਕਰਨਾ ਅੱਗੇ ਜਾ ਕੇ। ਲਓ ਜੀ, ਇਸ ਤੋਂ ਬਾਅਦ ਪਹੁੰਚ ਗਏ ਜੀ ਅਸੀਂ ਹੁਣ ਬਿੰਦਰ ਦੇ ਕੋਲ, ਆਪਣੇ ਪ੍ਰਾਹੁਣੇ ਕੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਠੀਕ ਹੈ ਪੁੱਤ? ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ?
ਹਾਂ, ਕਿਰਪਾ ਵਾ।
ਲਓ ਜੀ, ਵੀਰ ਜੀ ਉਹਨੇ ਪਹੁੰਚੇ ਅਜੇ ਤਾਂ ਚਾਹ ਪਾਣੀ ਵੀ ਨਹੀਂ ਪੀਤੇ ਆ, ਹੁਣ ਪੁੱਛਦੇ ਆਂ ਵੀ ਗੱਲ ਕਿਆ ਅਚਾਨਕ ਹੀ।
ਹਾਂ, ਕਿੱਧਰ ਯਾਰ, ਸੱਚ ਸਾਰੀ ਗਲਤੀ ਹੋ ਗਈ ਯਾਰ, ਅਸੀਂ ਹਲੇ ਫੋਟੋ ਖਿਚਾਉਣੀ ਸੀ ਇਹਦੇ ਪਰ।
ਅੱਜ ਤਾਂ ਕਹਿਣਾ ਤਾਂ ਲੇਟ ਪੈ ਗਏ।
ਹਾਲ ਲੋਕ ਕਹੀ ਜਾਂਦੇ ਕੁੰਭ ਦੇ ਮੇਲੇ ਨੂੰ ਮੋਟਰਸਾਈਕਲ ਪਰ ਚੱਲ ਪਏ ਕਹਿੰਦੇ ਤੁਸੀਂ,
ਅੱਛਾ ਜੀ। ਹਾਂ, ਇਹਦੇ ਪਰ ਚਾਹੀਦੀ ਹੈ ਜੀ, ਹਨਾ ਜੀ।
ਫੋਟੋ ਖਿੱਚਣੀ ਨਹੀਂ ਜ਼ਿਆਦਾ, ਆਪਾਂ ਉਤਰ ਗਏ, ਜਾਂਦੇ ਖਿੱਚ ਲਾਂਗੇ।
ਹਨਾ?
ਲੈ ਮੈਂ ਚੱਕਾਂ ਇਹਨਾਂ ਸਮਾਨ ਸੈੱਟ ਕਰਾਂ ਜੀ।
ਹਾਂ, ਸਮਾਨ ਖੜ ਜਾ ਇੱਕ ਮਿੰਟ, ਰੁਕ ਜਾ ਹੁਣ। ਮੈਂ ਕਹਿੰਦਾ ਸਾਨੂੰ ਫੋਟੋ ਜੀ ਖਿੱਚੇ ਲੈਣ ਦੇ।
ਹਾਂ ਜੀ ਹਾਂ।
ਇਹ ਬੜਾ ਖਿੱਚੇ ਲਈਏ।
ਲਓ ਜੀ, ਪੀ ਲਓ ਚਾय ਪਾਣੀ। ਹੋਰ ਪੁੱਤਰਾ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੇਟਾ।
ਚਾਹ ਵੀ
ਚਾਹ ਪੀਣੀ ਚਾਚੇ?
ਕੁੱਟ ਕੁੱਟ ਬਣਾ ਲਓ, ਟਾਈਮ ਆਪਣੇ ਕੋਲ ਖੜ ਕੇ ਮਤਲਬ ਟਾਈਮ ਦੋ ਗਾਰਾਂ
ਤੂੰ ਫਿਰ ਹੁਣ ਮੈਨੂੰ ਐਂ ਦੱਸ ਵੀ ਪੂਰਾ ਚੰਡੀਗੜ੍ਹ ਕ੍ਰਾਸ ਕਰਨੇ ਨੂੰ ਕਿੰਨਾ ਟਾਈਮ ਲੱਗੂਗਾ?
ਪੂਰਾ ਚੰਡੀਗੜ੍ਹ ਜੇ ਆਪਾਂ ਏਅਰਪੋਰਟ ਵਾਲੇ ਰੋਡ ਨੂੰ ਜਾਵੇ ਇੱਧਰ ਨੂੰ ਜੀ, ਆਹ ਤਕਰੀਬਨ ਅੱਧਾ ਘੰਟਾ ਹੋਣਾ।
ਹੂੰ ਉਰੇ ਤੇ ਪੱਕੀ ਗੱਲ ਆ?
ਹਾਂਜੀ, ਜੀਰਕਪੁਰ।
ਫਿਰ ਤਾਂ ਪਹੁੰਚਣਾ ਟਾਈਮ ਫਿਰ ਕਾਫੀ ਟਾਈਮ।
ਫਿਰ ਟਾਈਮ ਹੈਗਾ ਸਾਡੇ ਕੋਲ ਹੈਗਾ ਏ, ਚਾਰ ਵਜੇ ਪਹੁੰਚਣਾ ਸੀ ਉੱਥੇ,
ਅੱਛਾ ਜੀ, ਟਾਈਮ ਤਾਂ ਵਾਧੂ ਹੈ ਜੀ।
ਫਿਰ ਡੇਢ ਘੰਟਾ ਪਿਆ, ਫਿਰ ਚਾਹ ਪੀ ਲੈਂਦੇ ਘੁੱਟ।
ਹਾਂ ਜੀ ਹਾਂ, ਚਾਹ ਵੀ।
ਬਾਬੇ ਇਹ ਨਾ ਹੋਵੇ ਕਿਤੇ ਰਸਤੇ 'ਚ ਕਿ ਹੁਣ ਜਾਮ ਲੱਗ ਗਿਆ ਜੀ, ਹੁਣ ਲਾਈਟਾਂ ਆ ਗਈਆਂ ਜੀ।
ਨਹੀਂ ਨਹੀਂ, ਇਹ ਨਹੀਂ ਹੁੰਦਾ, ਡਾਇਰੈਕਟ ਜਾਊਗਾ ਜੀ।
ਹਾਂ ਨਹੀਂ ਫਿਰ ਕਿਤੇ ਉਹੀ ਗਏ ਬਾਅਦ ਚ ਕਹੇ ਵੀ ਮੈਂ ਤਾਂ ਹੁਣ ਕਿਆ ਕਰਾਂ, ਬੱਬੀ ਅੱਜ ਤੱਕ ਚੱਕਰੇ ਆਏ ਹੋ ਗਿਆ
ਇਹਨਾਂ ਦਾ ਇਹਨਾਂ ਦਾ ਏਰੀਆ
ਉਹਦਾ ਸਿੱਧਾ
ਹੁਣ ਏਰੀਆ ਇਹਨਾਂ ਦਾ,
ਤੂੰ ਅੱਧਾ ਘੰਟਾ। ਹੈਂ
ਹੈ
ਏਰੀਆ ਇਹਨਾਂ ਦਾ
ਇਹਨਾਂ ਦਾ ਏਰੀਆ ਚੰਡੀਗੜ੍ਹ ਪਾਰ ਕਿੱਥੇ ਤੇ ਇੱਧਰ ਕਿੱਥੇ, ਫਰਕ ਨਹੀਂ ਹੈਗਾ।
ਹਾਂ, ਘੁੰਮਦਾ ਰਹਿੰਦਾ ਜਾਂਦਾ ਹੀ ਹੁਣ।
ਇਹ ਉਰੇ ਤੇ ਖੈੜ ਤੇ ਸੋਹਾਣਾ ਗੁਰਦੁਆਰਾ ਸਾਹਿਬ ਦੇ ਮੂਹਰੇ ਨੂੰ ਜਾ ਰਿਹਾ ਇਹ ਰੋਡ,
ਹੂੰ
ਹਾਂਜੀ ਹਾਂਜੀ ਹਾਂਜੀ,
ਹੂੰ
ਸਿੱਧਾ ਜੀਰਕਪੁਰ ਆਹ ਰੋਡ ਆ ਜਨਾਬ ਬਨੂੜ ਵਾਲਾ।
ਠੀਕ।
ਤੇ ਆਪਾਂ ਨੇ ਚੜ੍ਹਨਾ ਕਿੱਧਰੋਂ ਹੈ?
ਠੀਕ।
ਖੈੜ ਤੋਂ?
ਨਹੀਂ ਨਹੀਂ ਖੇ ਜੇ
ਟ੍ਰੇਨ ਟ੍ਰੇਨ ਟ੍ਰੇਨ
ਤੁਸੀਂ ਰੇ
ਓ ਹੋ ਹੋ, ਠੀਕ ਹੈ ਜੀ, ਇਹੀ ਰੋਡ ਨੂੰ ਠੀਕ ਹੈ।
ਚੰਡੀ
ਇਹ ਉਰੇ ਇੱਕ ਆਪਣਾ
ਹਾਂ
ਅਰੇ ਆਪਾਂ ਨੇ ਰੇਲਵੇ ਸਟੇਸ਼ਨ ਜਾਣਾ।
ਰੇਲਵੇ ਸਟੇਸ਼ਨ ਆ ਪੀਟੀਐਲ ਦੇ ਗਿਆਰਾਂ ਫੇਜ਼ ਦੇ ਇੰਡਸਟਰੀ ਏਰੀਏ ਦੇ ਨਾਲੇ ਇੱਧਰ ਬਣਿਆ ਵਾ।
ਹਾਂ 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 ਹਾਂ
ਹੂੰ ਟਿਕਟਾਂ ਕੱਢ, ਚੰਡੀਗੜ੍ਹ ਰੇਲਵੇ ਸਟੇਸ਼ਨ ਭਰ ਕੇ ਦੇਖ ਪਹਿਲਾਂ।
ਟਿਕਟਾਂ ਪਰ ਦੇਖੋ, ਹਾਂ ਜੀ ਦੇਖੋ, ਉਹੀ ਹੈ ਵੀ ਮੋਹਾਲੀ ਵਾਲਾ ਜੀ।
ਚੰਡੀਗੜ੍ਹ ਰੇਲਵੇ ਸਟੇਸ਼ਨ, ਚੰਡੀਗੜ੍ਹ ਵਾਲਾ
ਨਹੀਂ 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 ਉਹ ਨਹੀਂ ਹੈਗਾ, ਚੰਡੀਗੜ੍ਹ ਦੇ ਤੁਰਨੀ ਆ ਸਿੱਧੀ, ਉਹ ਮੋਹਾਲੀ ਮੋਹਾਲੀ ਵਾਲਾ ਕੋਈ ਨਹੀਂ ਹੈਗਾ।
ਹਾਂਜੀ,
ਚੰਡੀਗੜ੍ਹ ਰੇਲਵੇ ਸਟੇਸ਼ਨ 'ਤੇ ਜਾਣਾ ਡਾਇਰੈਕਟ।
ਅੱਛਾ,
ਮੈਂ ਕਹਿੰਦਾ ਆਪਾਂ ਪਹਿਲਾਂ ਨਿਕਲੀ ਜੇ ਕਿ ਆਪਾਂ ਹੋਰ ਪਾਸੇ ਵੀ ਪਹੁੰਚ ਕੇ ਟਿਕਟਾਂ ਦਿਖਾ ਕੇ ਪੁੱਛ ਤਾਂ ਲਵਾਂਗੇ, ਜੇ ਉਹਨਾਂ ਨੇ ਕਹਿ ਤਾ ਫਲਾਣੇ ਸਟੇਸ਼ਨ 'ਤੇ ਚੜ੍ਹੇ ਹੋ।
ਹਾਂ ਹਾਂ, ਨਹੀਂ ਅਲਝ ਜੂਗੇ ਫਿਰ।
ਨਹੀਂ ਫੋਟੋ ਹੋਊਗਾ ਨਾ
ਹਾਂਜੀ
ਹਾਂ, ਉਧਰ ਕਿੰਦੇ ਨੂੰ ਪੁੱਛ ਲੈ, ਉਹਨੂੰ ਪਤਾ ਹੋਣਾ ਤਾਂ ਜਾਂਦਾ ਰਹਿੰਦਾ।
ਟਿਕਟਾਂ ਦੇ।
ਹਾਂ, ਚੰਡੀਗੜ੍ਹ ਰੇਲਵੇ ਸਟੇਸ਼ਨ ਉਹੀ ਤਾਂ ਨਹੀਂ ਹੈ ਕਿਤੇ? ਮੈਨੂੰ ਉਹੀ ਲੱਗਦਾ।
ਇਹਨੂੰ ਪੁੱਛ ਲੈ।
ਦੇਖ ਲਓ, ਆਪਾਂ ਨਿਕਲ ਜਾਣਾ, ਨਹੀਂ ਤਾਂ ਫਿਰ ਇਹਦੇ ਪਰ ਕੱਢਦੇ ਆਪਾਂ ਨੈੱਟ ਦੇ ਉੱਪਰ।
ਮੈਂ ਕਰ ਲੈਂਦਾ ਕੰਟੈਕਟ।
ਹੁਣ ਸਾਨੂੰ ਜੀ ਛੱਡ ਕੇ ਆਊਗਾ ਜੀ ਇਹ ਗੱਡੀ ਦੇ ਵਿੱਚ, ਗੱਡੀ ਦੇ ਵਿੱਚ ਸਮਾਨ ਸਮੂਨ ਜਿਹਾ ਰੱਖ ਲੈਂਦੇ, ਚਾਹ ਦਾ ਘੁੱਟ ਪੀ ਲੈਂਦੇ। ਕੁੜੀਏ ਫਿਰ ਕੱਪ ਬਣਾਈ ਨਾ ਕਿ ਗਲਾਸ ਬਣਾਈ।
ਨਾ ਬਣਨੇ ਤਾਂ ਜੀ ਉਹ ਕੱਪੇ ਹੈ ਜੀ, ਉਹ ਜਦੋਂ ਆਪਣੇ ਭਾਸ਼ਾ ਵਿੱਚ ਫਿਰ ਬਾਅਦ ਚ ਗਲਾਸ ਆ ਜਾਂਦੇ ਨੇ।
ਹਾਂ ਫਿਰ ਠੀਕ ਹੈ, ਫਿਰ ਠੀਕ ਹੈ, ਓਕੇ। ਨਹੀਂ ਠੀਕ ਹੈ। ਇਹਦੇ ਖਰਾਬ ਹੋਏ ਵੇ ਇਹ?
ਇਹ ਠੋਕਰ ਲੱਗਦਾ ਜੀ, ਆ ਦੇਖੋ ਹੁਣ ਤਾਂ ਖੜ ਗਿਆ।
ਹਾਂ ਲੀਕ ਆ।
ਇਹ ਦੇਖੋ ਲੀਕ ਹੈ, ਇਹ ਥੱਲੇ ਗਿਰਦਾ ਅਚਾਨਕ।
ਇਹਨੂੰ ਕਿਸੇ ਲਿਆ ਕੇ ਪਾ ਦੀ ਕਿਸੇ ਦਿਨ।
ਆ ਦੇਖੋ,
ਛੱਡ ਦੇ ਛੱਡ ਦੇ ਫਿਰ।
Head north toward Bhagat Majra Road.
ਲਓ ਜੀ,
ਬੈਗ ਹੈ ਇੱਕ ਦੋ ਤਿੰਨ,
ਵਾਹਿਗੁਰੂ।
ਇਹ ਚਲੇ ਜਾਣਾ ਦੋ ਰੱਖ ਲਈ ਨਾ,
ਇੱਕ ਦੋ, ਹਾਂ ਇੱਕ ਤਾਂ ਵਿਚਾਲੇ ਰੱਖ ਲੂੰਗੇ। ਚਲ ਹਾਂ, ਇਹਨਾਂ ਦੋਨਾਂ ਦੇ ਉੱਪਰ ਟਕਾ ਦੇ ਅੱਛੇ।
ਇਹ ਤਾਂ ਮੂਹਰੇ ਚਲੇ ਜਾਣਾ ਸੀ।
ਹਾਂ ਇਹਦਾ ਮੂਹਰੇ ਰੱਖੋ, ਇਹਦੇ ਵੀ ਰੱਖੋ ਜਾਣਾ ਪਿੱਛੇ ਵੀ।
ਉਰੇ ਲੈ ਆਓ, ਇੱਥੇ ਇੱਥੇ ਇੱਥੇ।
ਖੜ ਜਾ, ਇਹਨੂੰ ਇਹਨੂੰ ਬੰਦ ਕਰ ਚਾਚੇ, ਪਹਿਲਾਂ ਬੰਦ ਕਰ ਦੇ, ਅੰਦਰ ਪਾਸੇ ਰੱਖ ਲੈ।
ਬੰਦ ਕਰ ਲੈ ਅੰਦਰ ਤੇ।
ਚੱਲ ਗੁੱਡ ਜੌਬ, ਹੋ ਗਿਆ ਕੰਮ ਓਕੇ। ਚੱਲ ਓਕੇ ਦੀ ਰਿਪੋਰਟ ਆ, ਪੀ ਲਓ ਚਾਹ ਪਟ ਦੀ ਪਟ।
ਠੀਕ ਆ।
ਹਾਂ ਓਕੇ, ਲੱਗ ਗਿਆ ਪਤਾ ਤੈਨੂੰ ਹੁਣ ਕਿੱਧਰ ਨੂੰ ਜਾਣਾ ਆਪਾਂ ਨੇ?
ਉਹ ਕਹਿੰਦਾ ਛੱਬੀ ਵਾਲੀਆਂ ਲਾਈਟਾਂ 'ਤੇ ਜਾ ਕੇ ਨਾ, ਛੱਬੀ ਵਾਲੀਆਂ ਲਾਈਟਾਂ ਗਾਹਾਂ ਜਾ ਕੇ ਬਾਅਦ ਦੇ ਨਾਲੇ ਰੇਲਵੇ ਸਟੇਸ਼ਨ ਖੱਬੇ,
ਹਾਂ ਛੱਬੀ ਵਾਲੀ ਲਾਈਟਾਂ ਵਜਾ ਕੇ। ਹਾਂ ਓਕੇ ਠੀਕ ਹੈ।
ਜਾਣੀ ਕਿ ਚੰਡੀਗੜ੍ਹ ਸਾਰਾ ਕ੍ਰਾਸ ਹੋ ਗਿਆ।
ਚੰਡੀਗੜ੍ਹ ਦਾ ਸਾਰਾ ਕਰੋ ਸੋਹਣਾ ਹੀ ਹੋਣਾ। ਹਾਂ ਸਮਝ।
ਆਏਂ ਕਹਿੰਦਾ ਉਹ ਪੀਜੀ ਵਾਲੇ ਰੋਡ ਪੈ ਜਾਊ ਕਹਿੰਦਾ ਸਿੱਧੀ।
ਹਾਂ ਉਹ ਪੀਜੀ ਵਾਲਾ ਵੀ ਠੀਕ ਹੈ, ਚਾਹੇ ਵਿਚਾਲੇ ਵਾਲਾ ਵੀ ਠੀਕ ਹੈ, ਧਨਾਸ ਵਾਲਾ ਵੀ ਠੀਕ ਹੈ।
ਹਾਂ ਹਾਂ, ਦੇਖ ਲਓ।
ਹਾਂ ਉਹ ਵੀ ਠੀਕ ਹੀ ਆ।
ਹਾਂ।
ਹਾਂਜੀ।
ਲਓ ਜੀ, ਚੰਡੀਗੜ੍ਹ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਆ। ਬੜਾ ਧੰਨਵਾਦ ਵੀਰ ਦਾ। ਹੁਣ ਤੂੰ ਸਾਡੇ ਘਰ ਛੱਡ ਕੇ ਆਉਂਗਾ, ਅੰਦਰ ਚੜਾ ਕੇ ਆਉਂਗਾ ਸਾਨੂੰ ਟ੍ਰੇਨਾਂ।
ਹਾਂ ਜੀ ਹਾਂ।
ਹਾਂ ਤਾਂ ਸਿਰੇ ਕਾ ਬਸ ਇੱਕ ਜੀਏ ਜਾ ਹੀ ਨਹੀਂ ਸਕਦਾ ਤੁਹਾਡੇ ਘਰ।
ਬਸ ਨਹੀਂ ਉਹ ਵੀ ਬਣ ਜਾਣਾ ਤਾਂ
ਜਿੰਨੀ ਕੁ ਹੈਲਪ ਹੋਈ ਉਨੀ ਤਾਂ ਕਰ ਦੇਵਾਂ। ਚੱਲ ਮੇਰੇ ਵਾਲਾ ਚੱਕ ਲੈ ਤੂੰ ਬੈਗ, ਲੌਕ ਕਰ ਦੇ ਗੱਡੀ ਵੀਰ ਬਣ ਕੇ। ਹੂੰ ਚੰਡੀਗੜ੍ਹ ਰੇਲਵੇ ਸਟੇਸ਼ਨ। ਤੇਰੇ ਫੋਨ ਦੇ ਵਿੱਚ ਜਿਹੜੀਆਂ ਟਿਕਟਾਂ ਕੱਢ ਕੇ ਦਿਖਾਉਣਾ, ਦਿਖਾਉਣੀ ਪੈਣੀ ਉੱਥੇ ਜਾ ਕੇ ਆਪਾਂ ਨੂੰ।
ਕੱਟ ਦੇ, ਹਾਂ ਕੱਟ ਦਿਖਾ ਦੂੰਗਾ।
ਹੂੰ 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 ਚੱਲ ਇੱਥੇ ਤੱਕ ਤੱਕ ਮਹਾਕੁੰਭ ਦੀਆਂ ਫੀਲਿੰਗਾਂ ਜੀਆਂ ਲੈ ਲਵਾਂ ਕਿ ਇੱਥੇ ਰੇਲਵੇ ਸਟੇਸ਼ਨ ਤੱਕ ਵੀ ਮੈਂ ਵੀ ਚੱਲਿਆ
ਹਾਂ ਜੀ ਹਾਂ, ਨਾਲੇ ਉਹ ਵੀ ਕਰੀਏ ਮਾੜਾ ਕਿ ਯਾਦ ਵੀ ਰੱਖਿਓ, ਕਿਆ ਪਤਾ ਮੈਂ ਗੈਲੇ ਨਾ ਚੜ ਜਾਵਾਂ, ਮੈਨੂੰ ਯਾਦ ਕਰਾ ਦੇ।
ਵੀ ਉਤਰਨਾ ਹੈ।
ਠੀਕ ਨਹੀਂ ਬਾਈ, ਹੋ ਜਾਂਦਾ।
ਆ ਗੱਡੀਆਂ ਦੇਖ ਲੈ, ਤਿੰਨ ਤਿੰਨ ਚਾਰ ਚਾਰ ਦਿਨ ਦੀਆਂ ਖੜੀਆਂ, ਇਹਦਾ ਮਤਲਬ ਇਹ।
ਹੂੰ
ਹੂੰ ਚੌਦਾਂ ਦੋ ਸੌ ਅਠਾਰਾਂ ਉਨਚਾਰ ਐਕਸਪ੍ਰੈਸ। ਹਾਂ, ਉਚਹਾਰ ਐਕਸਪ੍ਰੈਸ ਹੈ ਜਿਹੜੀ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਤੁਰਨੀ ਹੈ। ਹਾਂ ਚਲੋ ਆਜੋ, ਚਲੋ ਬਈ, ਪਲੇਟਫਾਰਮ ਨੰਬਰ ਛੇ ਤੇ ਜਾਣਾ ਆਪਾਂ ਨੇ, ਹਨਾ? ਹੂੰ
ਲੈ ਦੇਖ ਚਾਚਾ, ਉਹ ਸਿਰੇ ਪਰ ਟ੍ਰੇਨਾਂ ਹੀ ਟ੍ਰੇਨਾਂ ਖੜੀਆਂ।
ਲੈ ਤਕੜਾ ਬਣ ਗਿਆ ਚੰਡੀਗੜ੍ਹ ਦਾ ਵੀ ਉਹ।
ਬੜਾ ਸਿਰੇ ਵਾਲਾ।
ਅੱਛਾ, ਇੱਧਰ ਵੀ ਬਣ ਰਿਹਾ ਪਲੇਟਫਾਰਮ ਛੇ ਨੰਬਰ ਲਾਸਟ ਵਿੱਚ ਆ। ਹਾਂ,
यात्रीगण कृपया ध्यान दें, एक पाँच शून्य एक एक लखनऊ
ਕਿੱਧਰ ਰਹਿ ਗਿਆ ਬੰਦਾ ਕਾਲਾ? ਅੱਛਾ ਹਾਂ ਹਾਂ, okay, thank you. General ward ਦੇ ਵਿੱਚ ਤਾਂ ਤੁੰਨ ਤੁੰਨ ਕੇ ਭਰੇ ਹੋਏ ਜੀ ਹਲ। ਆ ਤਕਰੀਬਨ ਇੱਕ ਘੰਟੇ ਤੱਕ ਹਲ ਚੱਲਣਾ ਟ੍ਰੇਨ ਨੇ। ਸਾਡੀਆਂ ਟਿਕਟਾਂ ਹੁਣ ਕਨਫਰਮ ਨਹੀਂ ਹੈਗੀਆਂ ਤੇ ਅਸੀਂ ਦੇਖਦੇ ਹਾਂ ਵੀ ਹੌਲੀ ਹੌਲੀ ਕਿਸੇ ਨਾ ਕਿਸੇ ਦੇ ਵਿੱਚ ਵੜਾਂਗੇ, ਵੀ ਜੇ ਸਾਨੂੰ ਕੋਈ ਟੀਟੀ ਵਗੈਰਾ ਮਿਲ ਜਾਵੇ ਤਾਂ ਸਾਨੂੰ ਦੱਸ ਦੇਣਗੇ ਵੀ ਤੁਸੀਂ ਇੱਧਰ ਜੇ ਨੂੰ ਐਡਜਸਟ ਕਰ ਲਓ ਕਿਧਰੇ, ਨਹੀਂ ਤਾਂ ਫਿਰ ਕਿਸੇ ਵੀ ਡੱਬੇ 'ਚ ਵੜ ਜਾਣਾ ਅਸੀਂ।
एक दो पाँच
ਹਾਂ, ਇਹਦੇ ਫਿਲੋ ਜੁੜ ਗਏ ਜੀ। ਇਹ ਕਹਿੰਦਾ ਖੜ ਕੇ ਹੀ ਜਾਉਂਗੇ।
ਖਾਲੀ ਪਈ ਆ ਟ੍ਰੇਨ ਬਹੁਤ।
ਹਾਂ, ਇਹ ਸਲੀਪਰ ਆ ਗਿਆ ਏਰੀਆ, ਸਲੀਪਰ ਵਾਲਾ ਏਰੀਆ ਆ ਗਿਆ ਇਹ,
जाने के लिए तैयार है। धन्यवाद।
S L sleeper. ਚਾਚੇ ਖਾਲੀ ਹੈ ਤਾਂ ਭਲਾ ਹਾਲੇ ਇਹ। ਦਰਅਸਲ ਜੋ ਬਾਤ ਹੈ ਨਾ, ਬਾਤ ਸਮਝਣੇ ਵਾਲੀ ਹੈ।
ਨਾ ਵਿੱਚੇ ਵਿੱਚ
ਬਹੁਤ ਬਹੁਤ ਆਰਾਮ ਗੱਲ ਆਪਾਂ ਨੇ ਬੈਠ ਜਾਣਾ ਵਿੱਚ, ਟੈਨਸ਼ਨ ਨਾ ਲਓ ਤੁਸੀਂ। ਬਾਅਦ ਸੌਣ ਦੇ ਟਾਈਮ ਥੋੜਾ ਤੰਗ ਹੋਣਾ ਕਿਸੇ ਨੇ। ਹੈਂ,
ਮੈਂ ਵਿੱਚੇ ਵਿੱਚ ਘੁੰਮੀ ਜਾਣਾ ਇਹ।
ਦੁਕਾਨ ਦੇਖ ਲਈਏ ਆਪਾਂ।
ਮੈਂ ਹਾਂ ਉੱਥੇ ਖੜ ਕੇ ਜੇ ਆਪਾਂ ਨੂੰ ਕੋਈ ਟੀਟੀ ਵਗੈਰਾ ਟੱਕਰ ਗਿਆ, ਉਹਨੂੰ ਕਹਿ ਦੀ। ਹਾਂ, ਕ੍ਰਾਸਿੰਗਾਂ ਹੈਗੀਆਂ ਵਿੱਚ ਵਿੱਚ,
ਇਹ ਸਲੀਪਰ ਵਾਲੇ ਮੈਂ ਤਾਂ ਹੁੰਦੀ ਹੋਵੇ,
ਸਲੀਪਰ ਵਾਲੇ ਕ੍ਰਾਸਿੰਗ ਵੀ ਹੁੰਦੀ ਹੁੰਦੀ ਆ,
ਦੂਏ ਮੈਂ ਨਹੀਂ ਹੋਣੀ ਜਨਰਲ।
ਇਹ ਵੀ ਗੱਲ ਹੈਗੀ ਆ। ਲਓ ਜੀ,
ਆਨ ਮਿਲੋ ਸੱਜਣਾ ਹੈ। ਆਏ ਪ੍ਰਯਾਗਰਾਜ
ਪ੍ਰਯਾਗਰਾਜ ਮਹਾਕੁੰਭ, ਮਹਾਕੁੰਭ ਦੇ ਵਿੱਚ ਪਹੁੰਚਣਾ ਜੀ। ਦਿਖਾਵਾਂਗੇ ਤੁਹਾਨੂੰ ਸਾਰੀਆਂ ਵੀਡੀਓ ਆਪਾਂ, ਬਸ ਤੁਸੀਂ ਦੇਖਣੇ ਵਾਲੇ ਬਣਿਓ। ਕੰਮ ਬਹੁਤ ਤਕੜਾ ਚੱਲ ਰਿਹਾ ਜੀ। ਜੇ ਦੱਸਾਂ ਮੈਂ ਤੁਹਾਨੂੰ ਵੀ ਬੜਾ ਤਕੜਾ ਉਹ ਬਣਨਾ ਹੈਗਾ ਆਪਣਾ ਜੰਕਸ਼ਨ ਇਹ, ਜਿਹੜੇ ਹਿਸਾਬ ਦਾ ਕੰਮ ਚੱਲ ਰਿਹਾ। ਹਾਂ ਕਿਆ ਅੱਛਾ, ਉਹ ਰਹੇ ਗਲੀਆਂ ਗੁਲੀਆਂ ਲੱਗੇ ਵੇ ਕੱਢਣ ਉੱਪਰ ਬਾਈ।
ਡੱਬੇ ਗਿਣੀ ਜਾਈ ਚਾਚਾ ਹੁਣ, ਮਾਂ ਡੱਬੇ ਗਿਣੀ ਜਾਈ ਵੀ ਕਿ- ਕਿੱਥੇ ਤੇ ਸ਼ੁਰੂ ਹੈ ਸਲੀਪਰ ਦਾ ਦੂਆ।
ਹਾਂ, ਸਲੀਪਰ ਇੱਕ ਦੋ ਤਿੰਨ ਪੰਜ ਆ ਗਿਆ, ਉਹ ਉੱਥੇ ਤੇ ਸ਼ੁਰੂ ਹੋਣੇ ਆ। ਮਾਂ ਉੱਥੇ ਤੇ ਸ਼ੁਰੂ ਹੋਣੇ ਆ। ਚਲੋ ਇੱਕ ਵਾਰ ਚੱਲਦੇ ਹਾਂ,
ਬਾਕੀ ਚਾਚਾ ਕਹਿੰਦਾ ਕਹਿੰਦਾ ਆ ਤਾਂ ਕਹਿੰਦਾ ਖੜ ਕੇ ਹੀ ਜਾਣਾ ਪੈਣਾ, ਕਹਿੰਦਾ ਚੌਦਾਂ ਘੰਟੇ ਦਾ ਸਫ਼ਰ ਹੈ। ਮੈਂ ਨਹੀਂ ਦਰੀਆਂ ਵਿਛਾ ਲਿਓ।
ਐਡੀ ਗੱਲ ਕੋਈ ਨਹੀਂ ਹੈਗੀ ਯਾਰ। ਉਰੇ ਸ਼ਾਪ ਵੀ ਨਹੀਂ ਹੈਗੀ ਨੇੜੇ ਤੇੜੇ ਕੋਈ, ਬਈ ਪਾਣੀ ਪੂਣੀ ਤਾਂ ਲੈ ਲਈਏ ਯਾਰ।
ਹੂੰ ਆ ਵੀ ਹੈ ਕੋਈ ਫਿਰ ਰਹੇ ਤੇ ਬੰਦੇ ਉਰੇ ਲਈ ਫਿਰ ਗੌਰ ਰੱਖੇ ਨੇ।
ਚੱਲ ਅੱਗੇ ਆਓ, ਗੌਰ ਤਾਂ ਕਰਨੀ ਓ ਪੈਣੀ ਆ, ਬਗੈਰ ਗੌਰ ਤੇ ਤਾਂ ਕੁਛ ਨਹੀਂ ਬਣਨਾ। ਆਹ ਦੇਖ ਤਾਂ ਬਾਬੇ ਭਗਤ, ਇਹਨਾਂ ਨੇ ਆਪਣੀ ਜੁਦੀ ਪਹਿਚਾਣ ਬਣਾਈ ਹੋਈ ਹੈ ਪੰਡਾ ਜੀ ਨੇ, ਵੀ ਖੋ ਨਾ ਜਾਈਏ ਇੱਕ ਦੂਜੇ ਦੀਆਂ, ਅਸੀਂ ਜੈਕ- ਜੈਕਟਾਂ ਦੇਖ ਲਾਂਗੇ ਹਨਾ। ਇੱਥੇ ਹੀ ਖੜਦੇ ਆ ਆਰਾਮ ਗੱਲ। ਉਹ ਉੱਥੇ ਚੱਲ ਗਾਹਾਂ ਹੋਰ ਹਲ ਮੜਿਆ ਗਾਹਾਂ ਜਾ ਕੇ ਨਿਕਲ ਕੇ ਦੇਖੀਏ ਕੁਛ। ਮੈਂ ਕਹਿੰਦਾ ਵੀ ਉੱਥੇ ਜੇ ਨਾ ਜਿੱਥੇ ਆਪਾਂ ਸਟੇਜ ਉਹ ਕ੍ਰਾਸਿੰਗ ਕਰਕੇ ਉਤਰੇ ਤੇ ਉੱਥੇ ਥੱਲੇ ਟਿਕਟਾਂ ਮਿਲਦੀਆਂ, ਜੇ ਇਨਕੁਆਰੀ ਵਾਲਾ ਆ ਕੇ ਬੈਠ ਗਿਆ ਹੋਇਆ, ਮਾੜਾ ਜਿਹਾ ਕਨਫਰਮ ਵੀ ਕਰ ਲੈਂਦੇ ਆ ਹਨਾ। ਇੱਧਰ ਨੂੰ ਬਹੁਤ ਦੂਰ ਤੱਕ ਜੀ ਏਰੀਆ ਬਗਲ ਲਿਆ ਜੀ, ਮ- ਮਤਲਬ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਨੇ। ਜਿਨ੍ਹਾਂ ਦੀ ਬਾਈ ਕਨਫਰਮ ਬੁਕਿੰਗ ਹੈਗੀ ਹੈ ਪੁਰਾਣੀਆਂ, ਉਹਨਾਂ ਦਾ ਹੈਗਾ ਹੀ ਹੈਗਾ ਇਹ।
ਯਾਰ ਬੋ ਬੜਿਆ
ਚਲੋ।
ਲਓ ਦਿਓ।
ਅਸੀਂ ਇੱਥੇ ਨੂੰ ਉਤਰੇ ਸੀਗੇ ਤੇ ਤੇ ਆਹ ਹੈਗਾ ਇੱਧਰ ਜਿੱਥੇ ਤੇ ਟਿਕਟ ਵਗੈਰਾ ਮਿਲਦੀ ਹੈਗੀ ਆ। ਕਾਫੀ ਹੈਗਾ ਸਿਸਟਮ ਹੈਗੀ ਆ। ਉਹ ਹੈਗੀ ਦੁਕਾਨ ਅੱਗੇ ਪਾਣੀ, ਪਾਣੀ ਵਾਲੀ ਦੁਕਾਨ ਹੈਗੀ ਅੱਗੇ ਪਾਣੀ। ਚਲੋ
ਮੈਂ ਕਹਿੰਦਾ ਪਤਾ ਕਰ ਲਾ ਪਹਿਲਾਂ ਉੱਧਰ।
ਚਲੋ ਚਲੋ ਚਲੋ, ਪਹਿਲਾਂ ਪਾਣੀ ਵਾਲੇ ਪਾਣੀ ਲਓ ਯਾਰ, ਪਹਿਲਾਂ ਸਭ ਤੋਂ ਮੇਨ ਚੀਜ਼ ਹੈ ਜਿਹੜੀ। ਉਹੀ ਕਹਿ ਰਿਹਾ ਮੈਂ। ਚਲੋ ਚਲੋ ਚਲੋ, ਹੋ ਜਾਓ ਅੱਗੇ।
ਚੱਲ ਹੁਣ ਹੋ ਜਾ ਮਗਰ ਮਗਰ ਹੋਰ।
ਦੋ ਬੋਤਲ ਪਾਣੀ ਦੇ ਦੇ ਦਿਓ। ਆ ਵੀ ਲੈ ਲੈ। ਇਹ ਸਮੋਸੇ ਦਾ क्या हिसाब किताब है? है ठंडे जी पे बाकी यार। क्या बात भैया? हाँ जी। ना ना, वो हमारा है यार, हमारे को शूट कर रहा है, आपको नहीं कर रहा ना। कोई दिक्कत नहीं, कोई दिक्कत नहीं, हमारे को शूट कर रहा है।
ਲਓ ਜੀ, ਪਾਣੀ ਪੂਣੀ ਲੈ ਲਈਏ ਜਿਹੜਾ
ਪਾਣੀ।
ਚਾਚਾ ਫੜ ਲੈ ਹੁਣ ਜਿੰਨਾ ਵੀ ਸਮਾਨ ਚਾਹੀਦਾ, ਕੋਈ ਪਾਣੀ ਕਿਆ ਖਾਣੇ ਪੀਣੇ ਦਾ।
ਅੱਛਾ, ਤੇ ਇਹ ਗਰਮ ਕਰਕੇ ਦੇਣਗੇ ਆਪਣੇ?
ਆ ਫੇਰ ਗਾਹਾਂ ਨਹੀਂ ਉਤਰਨਾ, ਚੌਦਾਂ ਘੰਟੇ ਬਾਅਦ ਤਾਰੂਗੇ ਤੁਹਾਨੂੰ।